ਬੇਬੇ ਆਪ ਤਾਂ ਮੰਜਾ ਡਾ ਕੇ ਬਹਿ ਜਾਂਦੀ ਏ ਛਾਵੇਂ, ਮੈਂ ਉੱਥੇ ਸਾਰੀ ਦਿਹਾੜੀ ਗਰਮੀ ਮਰੀ ਜਾਂਦੀ ਆ। ਉਧਰੋਂ ਆ ਮੌਸਮ ਖਰਾਬ ਦਾ ਕਰਕੇ ਲਾਈਟ ਘੱਟ ਆਉਂਦੀ ਹੈਗੀ। ਮੈਂ ਤਾਂ ਹੁਣ ਇੱਥੇ ਬੈਠ ਵੀ ਨਹੀਂ ਸਕਦੀ ਗਲੀ 'ਚ ਬੇਬੇ ਦੇ ਬਰਾਬਰ। ਬੇਬੇ, ਫੋਨ ਲੈਣਾ ਸੀ ਮੈਂ ਮਾੜਾ ਜਿਹਾ।
ਹਾਂ। ਕੀ ਕਰਨਾ ਹੈ?
ਤਾਂ ਬੇਬੇ ਤੂੰ ਮੇਰੇ ਫੋਨ ਤੋਂ ਕੀ ਕਰਾਉਣੀ ਆ? ਤੂੰ ਹੀ ਲੈ ਕੇ ਬੈਠੀ ਰਹਿੰਦੀ ਆ ਸਾਰਾ ਦਿਨ।
ਤੂੰ ਕੰਮ ਨਹੀਂ ਕਰਦੀ, ਫੋਨ ਦੇਖੀ ਜਾਨੀ ਐ।
ਲੈ ਤੂੰ ਘਰੇ ਜਾ ਕੇ ਦੇਖ, ਕੰਮ ਸਾਰਾ ਨਿਮੇੜਿਆ ਪਿਆ ਕਿਹੜੇ ਵੇਲਿਆਂ ਦਾ।
ਆਹ ਨਿਬੇੜਿਆ ਪਿਆ ਤੇਰਾ ਕੰਮ ਆ, ਫਿਰ ਹੁਣ ਮੈਂ ਫੋਨ ਤਾਂ ਚੱਕ ਲਿਆ ਹੀ, ਕੰਮ ਫੇਰ ਹੀ ਕਰਿਆ ਤੈਂ ਜੇ ਫੋਨ
ਨਾ ਉਹ ਐਂ ਜੇ ਹੁੰਦਾ ਬੇਬੇ, ਕੰਮ ਜਾ ਕਰਕੇ ਨਾ ਵੀ ਫੋਨ ਦੇਖ ਲਈਏ 2 ਮਿੰਟ।
ਫੇਰ ਪੈ ਜਾ ਕਰ ਬਿੰਦ ਘੰਟਾ।
ਪਿਆ ਕਿੱਥੇ ਜਾਂਦਾ ਬੇਬੇ, ਫੇਰ ਫੇਰ ਕੰਮਾਂ ਦਾ ਟਾਈਮ ਹੋ ਜਾਂਦਾ। ਤੇ ਮੈਂ ਤਾਂ ਨਾਲੇ ਫੋਨ ਲਾਉਣਾ ਸੀਗਾ ਪਿੰਡ।
ਕਿਆ?
ਤੇ ਬੇਬੇ ਰੱਖੜੀ ਬੰਨਣ ਨਹੀਂ ਜਾਣਾ ਮੈਂ?
ਨਹੀਂ ਜਾਣਾ ਰੱਖੜੀ ਰੁੱਖੜੀ ਬੰਨਣਾ।
ਲੈ ਜਾਣਾ ਕਿਉਂ ਨਹੀਂ ਰੱਖੜੀ ਬੰਨਣ? ਕੀ ਗੱਲ ਆ?
ਨਾ, ਜਾਣਾ ਨਹੀਂ ਹੈਗਾ।
ਕਾਹਤੋਂ ਬੇਬੇ, ਉਹਨਾਂ ਨੇ ਕੀ ਕਹਿਤਾ ਤੈਨੂੰ ਕਿ ਕੋਈ ਗੱਲ ਕਹਿਤੀ?
ਨਾ, ਮੈਨੂੰ ਕੁਛ ਨਹੀਂ ਕਿਹਾ, ਤੈਨੂੰ ਮੈਂ ਕਿਹੜਾ ਕਹਿਦਾ ਵੀ ਰੱਖੜੀ ਬੰਨਣ ਜਾਣ ਨਹੀਂ ਦਿੰਦੀ ਮੈਂ ਤਾਂ।
ਲੈ ਬੇਬੇ ਰੱਖੜੀ ਬੰਨਣ ਤਾਂ ਹੁਣ ਮੈਂ ਜਾਊਂਗੀ, ਉਹ ਡੀਕਦੇ ਹੋਣਗੇ ਮੈਨੂੰ। ਐ ਨਹੀਂ ਪਤਾ ਫੋਨ ਲਾਇਆ ਹੋਵੇ, ਤੂੰ ਨਾ ਚੱਕਿਆ ਹੋਵੇ।
ਲੈ ਇੱਥੇ ਕਿਹੜਾ ਫੋਨੂ ਆਇਆ, ਬੰਦ ਪਏ ਨੇ ਤਾਂ।
ਲੈ ਫਿਰ ਮੈਨੂੰ ਫੜਾ ਦੇ, ਮੈਂ ਦੇਖ ਲੈਨੀ ਆ।
ਨਾ ਮੈਂ ਤੈਨੂੰ ਫੋਨ ਦੇਵਾਂ, ਨਾ ਮੈਂ ਤੈਨੂੰ ਜਾਣ ਦੇਵਾਂ ਰੱਖੜੀ ਬੰਨਣ, ਸੁਣ ਗਿਆ?
ਲੈ ਕੀ ਗੱਲ ਬੇਬੇ, ਜਾਂ ਤਾਂ ਤੂੰ ਮੈਨੂੰ ਗੱਲ ਦੱਸ, ਨਹੀਂ ਫਿਰ ਰੱਖੜੀ ਬੰਨਣ ਤਾਂ ਮੈਂ ਜਾਊਂਗੀ।
ਰੱਖੜੀ ਬੰਨਣ ਜਾਵੇਂਗੀ ਤਾਂ ਏਸੀ ਲੈ ਕੇ ਆਉਣਾ ਹੋਊ ਤੇ।
ਏਸੀ ਲੈ ਕੇ ਆਉਣਾ?
ਹਾਂ, ਨਹੀਂ ਫਿਰ ਮੈਂ ਜਾਣ ਨਹੀਂ ਦਿੰਦੀ।
ਮੈਂ ਏਸੀ ਉਸੀ ਨਹੀਂ ਲੈ ਕੇ ਆਉਂਦੀ ਬੇਬੇ।
ਫਿਰ ਮੈਂ ਨਹੀਂ ਜਾਣ ਦਿੰਦੀ।
ਲੈ ਐਂ ਕਿਵੇਂ ਨਹੀਂ ਜਾਣ ਦਿੰਦੀ?
ਨਾ।
ਪਿੰਡ ਤਾਂ ਹੁਣ ਮੈਂ ਜਾਊਂਗੀ।
ਪਿੰਡ ਨਹੀਂ ਮੈਂ ਤੈਨੂੰ ਜਾਣ ਦਿੰਦੀ।
ਚੱਲ ਮੈਂ ਨਹੀਂ ਜਾਂਦੀ ਬੇਬੇ, ਲੈ ਮੈਨੂੰ ਫੋਨ ਦੇ, ਮੈਂ ਉਹਨਾਂ ਨੂੰ ਫੋਨ ਲਾ ਦਾਂ।
ਨਹੀਂ, ਨਾ ਫੋਨ ਲਾਉਣਾ 2 ਦਿਨ, ਨਾ ਤੈਨੂੰ ਮੈਂ 2 ਦਿਨ ਫੋਨ ਦੇਵਾਂ।
ਲੈ ਐਂ ਕੋ ਕਰਦੀ ਐ ਬੇਬੇ, ਤੂੰ ਤਾਂ ਬੈਰਨ ਬਣ ਕੇ ਬਹਿ ਜਾਨੀ ਐ ਮੇਰੀ।
ਆਓ ਬੈਰ ਨਾ ਸਮਝ ਕੁਛ ਸਮਝ।
ਏਸੀ ਹੁਣ ਆਪਾਂ ਆਪਦੀ ਮਿਹਨਤ ਦੀ ਕਮਾਈ ਨਾਲ ਲਿਆਵਾਂਗੇ, ਉਹਨਾਂ ਤੋਂ ਥੋੜਾ ਲੈ ਕੇ ਆਉਣਾ।
ਕੋਈ ਨਹੀਂ ਮੈਂ ਤਾਂ
ਹੁਣ ਤੈਨੂੰ ਤਾਂ ਐ ਹੋ ਰਿਹਾ ਵੀ ਉਹਨਾਂ ਨੇ ਏਸੀ ਲਵਾ ਰੱਖਿਆ ਹਨਾ।
ਉਹ ਉਹਨਾਂ ਦੀ ਬਹੂ ਏਸੀ ਲੈ ਕੇ ਆਈ ਐ ਰੱਖੜੀ 'ਚ।
ਇੱਥੇ ਵਿਹਲੀ ਬੈਠੀ ਐਂ ਸੋਚੀ ਇੰਨੀ ਰਹਿਨੀ ਐ ਤੂੰ।
ਨਾ ਤੂੰ ਕੋਈ ਕੰਮ ਕਰਦੀ ਆ? ਆ ਇਹਨਾਂ ਨੇ ਬਾੜੀ 'ਚ ਕਿਸੇ ਨੇ ਦਾਲ ਲਾ ਰੱਖੀ ਆ, ਇੱਥੇ ਦਾਲ ਸਬਜ਼ੀ ਲਾ ਲੈ, ਪੇਕੀ ਪੇਕੀ ਕਰੀ ਜਾਨੀ ਆ ਸਾਰਾ ਦਿਨ।
ਤੇ ਬੇਬੇ ਤੂੰ ਜੇ ਮੇਰੇ ਨਾਲ ਲੱਗੇ ਤਾਂ ਮੈਂ ਤੇਰੇ ਨਾਲ ਦਾਲ ਸਬਜ਼ੀ ਵੀ ਲਵਾ ਦਾਂ, ਸਾਰਾ ਕੁਝ ਕਰਾਂ। ਤੈਨੂੰ ਮੈਂ ਇਕੱਲੀ ਘਰੇ ਕੰਮ ਕਰਾਂ ਕਿ ਇੱਥੇ ਦਾਲ ਸਬਜ਼ੀਆਂ ਲਾਵਾਂ ਕਿ ਕੀ ਕੀ ਕਰਾਂ?
ਮੈਂ ਤੇਰੇ ਨਾਲ ਦਾਲ ਸਬਜ਼ੀ ਲਵਾਵਾਂ? ਬਥੇਰਾ ਕਰ ਲੈਂਦੀਆਂ ਹੁੰਦੀਆਂ ਤੇਰੇ ਵਰਗੀਆਂ।
ਨਾਲੇ ਤੈਨੂੰ ਸਾਰਾ ਕੁਝ ਮੰਜੇ ਤੇ ਬੈਠੀ ਨੂੰ ਮਿਲਦਾ, ਤੂੰ ਬੈਬਤਾਂ ਹੀ ਨਾ ਕਰਿਆ ਕਰ।
ਮੰਜੇ ਤੇ ਬੈਠੀ ਨੂੰ ਤਾਂ ਤੂੰ ਕੀ ਪੁੰਨ ਦਿੰਨੀ ਐ?
ਤੇ ਫੇਰ ਬੇਬੇ ਬਣਾ ਕੇ ਤਾਂ ਤੈਨੂੰ ਚੀਜ਼ ਦਿੰਨੀ ਆ ਮੈਂ।
ਉਹ ਤੇਰਾ ਹੱਕ ਹੀ ਬਣਦਾ ਹੈ।
ਚੱਲ ਕੋਈ ਨਹੀਂ, ਨਹੀਂ ਜਾਂਦੀ ਮੈਂ ਰੱਖੜੀ ਬੰਨਣ, ਲਿਆ ਫੋਨ ਦੇ ਮੈਨੂੰ।
ਫੋਨ ਮੈਂ ਨਾ ਦੇਵਾਂ ਤੈਨੂੰ, 2 ਦਿਨ ਫੋਨ ਨਹੀਂ ਦਿੰਦੀ।
ਲੈ ਦੇ ਦੇ ਬੇਬੇ, ਮੈਂ ਹੱਥ ਚੋਂ ਫੜ ਲੂੰ ਫੇਰ।
ਕੀ ਗੱਲ, ਹੱਥ ਚੋਂ ਕਿਵੇਂ ਫੜ ਲੇਂਗੀ ਤੂੰ?
ਤੇ ਫਿਰ ਫੋਨ ਜਦੋਂ ਮੇਰਾ ਗਾ ਤੂੰ ਮੈਨੂੰ ਦੇ ਦੇ। ਤੂੰ ਦੋ ਫੋਨ ਲਈ ਬੈਠੀ ਆਂ, ਇੱਕ ਗਿੱਜੇ ਚ ਪਾਈ ਬੈਠੀ ਆਂ ਆਪਦਾ।
ਤੂੰ ਹੁਣ ਬਿੰਦਕ ਨੂੰ ਕਹਿ ਦੇਂਗੀ ਮੈਨੂੰ ਫੋਨ ਆਇਆ ਹੈਗਾ, ਮੈਂ ਰੱਖੜੀ ਬੰਨਣ ਜਾਂਦੀ, ਮੈਂ ਜਾਣ ਨਹੀਂ ਦੇਣਾ, ਫਿਰ ਤੂੰ ਕਲੇਸ਼ ਕਰੇਂਗੀ।
ਕਲੇਸ਼ ਤਾਂ ਬੇਬੇ ਹੁਣ ਤੂੰ ਆਪ ਹੀ ਗੱਲ ਛੇੜੀ ਐ ਕਲੇਸ਼ ਵਾਲੀ।
ਹਾਂ।
ਤੇ ਫਿਰ ਹੁਣ ਮੈਂ ਪਿੰਡ ਤਾਂ ਜਾਊਂਗੀ, ਫਿਰ ਪਿੰਡ ਜਾਏ ਬਿਨਾਂ ਤਾਂ ਰਹਿੰਦੀ ਨਹੀਂ।
ਪਿੰਡ ਤੈਨੂੰ ਮੈਂ ਜਾਣ ਨਹੀਂ ਦਿੰਦੀ, ਕਿੰਨਾ ਜ਼ੋਰ ਲਾ ਲੈ।
ਬੇਬੇ, ਆਪ ਤਾਂ ਤੂੰ ਜਾਂਦੀ ਨਹੀਂ ਰੱਖੜੀ ਬੰਨਣ ਆਪਦੇ ਭਰਾਵਾਂ ਦੇ, ਤੂੰ ਮੈਨੂੰ ਵੀ ਨਹੀਂ ਜਾਣ ਦਿੰਦੀ, ਮੈਨੂੰ ਵੀ ਆਪਦੇ ਵਰਗੀ ਕਰ ਲਿਆ ਤੂੰ ਤਾਂ।
ਜੇ ਤੂੰ ਫੋਨ ਲੈਣਾ ਹੈ ਤਾਂ ਏਸੀ ਲੈ ਕੇ ਆਈ, ਫੋਨ ਕਰ ਲੈ।
ਆਹੋ ਬੇਬੇ, ਤੂੰ ਵੀ ਆਪਦੇ ਭਰਾਵਾਂ ਤੋਂ ਕੋਈ ਚੀਜ਼ ਮੰਗਦੀ ਹੋਵੇਂਗੀ, ਉਹਨਾਂ ਨੇ ਲੈ ਕੇ ਨਹੀਂ ਦਿੱਤੀ ਹੋਣੀ, ਤਾਂ ਹੀ ਤਾਂ ਹੁਣ ਬੈਠੀ ਆ ਰੱਖੜੀ ਬੰਨਣ ਬਿਨਾਂ ਵੀ ਬੈਠੀ ਆ ਤੂੰ ਹੁਣ।
ਹਾਂ ਆਹੋ ਪਤਾ ਤੈਨੂੰ ਕੀ ਪਤਾ ਹੈ ਵੀ ਮੈਂ ਦਿੰਦੇ ਆ ਕਿ ਨਹੀਂ ਦਿੰਦੇ?
ਪਤਾ ਹੀ ਆ ਬੇਬੇ, ਤੇਰਾ ਪਤਾ ਹੀ ਲੱਗੀ ਜਾਂਦਾ ਤੇਰੀਆਂ ਗੱਲਾਂ ਦਾ।
ਬਥੇਰਾ ਕੁਛ ਲਿਆਂਦਾ ਉਹਨਾਂ ਤੋਂ, ਲਿਆ ਲਈ ਬਣਾਇਆ ਸਾਰਾ ਕੁਛ।
ਆਹੋ, ਅੱਧੀਆਂ ਚੀਜ਼ਾਂ ਤਾਂ ਉਹੀ ਗੱਲ ਮੈਥੋਂ ਮੰਗਵਾਈਆਂ ਨੇ। ਤੂੰ ਕੀ ਬਣਾਇਆ ਬੇਬੇ? ਮੈਂ ਤਾਂ ਤੇਰੀ ਚੀਜ਼ ਦੇਖੀ ਨਹੀਂ ਕੋਈ ਬਣੀ ਹੋਈ।
ਆਹੋ, ਤੈਨੂੰ ਕਿਉਂ ਦਿੰਦੀ ਆ ਹੁਣ?
ਚੱਲ ਕੋਈ ਗੱਲ ਨਹੀਂ, ਮੈਂ ਆਉਣੀ ਹੈਗੀ ਚਾਹ ਬਣਾ ਕੇ ਦੁਬਾਰੇ, ਤੇ ਜੇ ਫੋਨ ਆਇਆ ਮੇਰੇ ਨਾਲ ਗੱਲ ਕਰਾ ਦੀ, ਫਿਰ ਮੈਂ ਫੋਨ ਲੈ ਕੇ ਜਾਊਂਗੀ। ਹੁਣ ਮੈਂ ਚਾਹ ਦੀ ਘੁੱਟ ਬਣਾ ਲਿਆਵਾਂ।
ਨਾ ਹੀ ਮੈਂ ਗੱਲ ਕਰਾਵਾਂ ਤੇਰੀ ਤੇ ਨਾ ਹੀ ਮੈਂ ਫੋਨ ਚੱਕਾਂ ਉਹਨਾਂ ਦਾ।
ਚੱਲ ਕੋਈ ਨਾ ਬੇਬੇ, ਤੂੰ ਐਵੇਂ ਅੜੀਆਂ ਜਿਹੀਆਂ ਨਾ ਕਰਿਆ ਕਰ ਮੇਰੇ ਨਾਲ।
ਜੇ ਫੋਨ ਉਹਨਾਂ ਦਾ ਕਰੇਂਗੀ, ਚੱਕੇਂਗੀ ਤਾਂ ਏਸੀ ਲੈ ਕੇ ਆਈ, ਏਸੀ ਦੀ ਗੱਲ ਕਰੀ।
ਚੱਲ ਕੋਈ ਨਾ, ਮੈਂ ਕਰ ਲੂੰਗੀ ਗੱਲ ਉਹਨਾਂ ਨਾਲ, ਆਉਣੀ ਆ ਮੈਂ।
ਨਾ ਤਾਂ ਮੈਂ ਜਾਣ ਨਹੀਂ ਦਿੰਦੀ ਹੈਗੀ ਤੈਨੂੰ। ਦੇਖ ਲੈ ਆ ਕਿ ਮੈਂ ਰੱਖੜੀਆਂ ਬੰਨਣ ਜਾਣਾ ਹੈਗਾ, ਮੈਨੂੰ ਫੋਨ ਫੜਾ ਦੇ। ਹੁਣ ਕਰ ਲੂਗੀ ਉਹਨਾਂ ਨੂੰ ਫੋਨ, ਹੁਣ ਕਹਿ ਦੂਗੀ ਮੈਨੂੰ ਉਹਨਾਂ ਨੇ ਆਖਿਆ, ਉਹਨਾਂ ਨੇ ਭਾਵੇਂ ਸੱਦਿਆ ਨਾ ਹੋਵੇ। ਨਾ ਉਹ ਤਾਂ ਕੋਈ ਸਾਦੇ ਨਹੀਂ ਉਹਨਾਂ ਨਾਲ ਹੀ ਕੁਛ ਮੰਗੂਗੀ ਸਾਥੋਂ। ਜੇ ਆਖਿਆ ਭਾਈ ਏਸੀ ਲੈ ਕੇ ਆਈ, ਉਹਨਾਂ ਦੀ ਬਹੂ ਏਸੀ ਲਈ ਹੈ ਰੱਖੜੀਆਂ 'ਚ, ਤੈਨੂੰ ਨਹੀਂ ਦੇ ਸਕਦੀ, ਉਹਨਾਂ ਦੀ ਬਹੂ ਲਈ ਹੈਗੀ। ਤੇਰੇ ਭਰਾਵਾਂ ਦੇ ਕਿਹੜਾ ਅੱਗ ਲੱਗੀ ਹੈ?
ਭੈਣ ਨੇ ਅੱਜ ਫੋਨ ਹੀ ਨਹੀਂ ਚੱਕਿਆ। ਭੈਣ ਨੂੰ ਫੋਨ ਕੀਤਾ ਸੀਗਾ ਰਾਜਵੀਰ ਨੂੰ, ਪਤਾ ਨਹੀਂ ਕੀ ਗੱਲ ਹੋ ਗਈ। ਹਰਪ੍ਰੀਤ,
ਕੀ ਕਹਿੰਦੇ ਹੋ?
ਉਹ ਮੈਂ ਤਾਂ ਭੈਣ ਨੂੰ ਫੋਨ ਲਾਇਆ ਸੀਗਾ ਰਾਜਵੀਰ ਨੂੰ, ਤੇ ਰਾਜਵੀਰ ਨੇ ਭੈਣ ਨੇ ਮੇਰਾ ਫੋਨ ਹੀ ਨਹੀਂ ਚੱਕਿਆ।
ਹਾਂ, ਫਿਰ ਹੁਣ ਮੈਨੂੰ ਕੀ ਪਤਾ ਜੀ ਰਾਜਵੀਰ ਨੇ ਫੋਨ ਨਹੀਂ ਚੱਕਿਆ। ਦੁਬਾਰੇ ਲਾ ਲਾਂਗਾ, ਕਈ ਵਾਰੀ ਚਾਰਜ ਚੂਰਜ ਤੇ ਲੱਗਿਆ ਪਿਆ ਹੁੰਦਾ ਹੈ। ਤੇ ਮੈਂ ਤਾਂ ਐਂ ਕਹਿੰਦੀ ਸੀ ਰੱਖੜੀ ਬੰਨਣ ਨਹੀਂ ਆਉਂਦੀ ਰਾਜਵੀਰ।
ਉਹ ਰੱਖੜੀ ਬੰਨਣ ਤਾਂ ਆਉਣਾ ਹੀ ਸੀਗਾ, ਤਾਂ ਹੀ ਤਾਂ ਮੈਂ ਫੋਨ ਲਾਉਂਦਾ ਸੀਗਾ ਭੈਣ ਨੂੰ।
ਹਾਂ, ਬਹਿ ਜਾ ਲੈ, ਤੇ ਜੇ ਉਹਨੂੰ ਪੁੱਛ ਲਾਂਦਾ, ਜੇ ਉਹ ਆ ਜਾਂਦੀ ਫਿਰ ਮੈਂ ਜਾ ਕੇ ਆਉਣਾ ਸੀ। ਹੁਣ ਤੂੰ ਤਾਂ ਉਹਨੂੰ ਡਿੱਕੀ ਜਾਂਦਾ ਵੀ ਰਾਜਵੀਰ ਆਊ ਫੇਰ ਚੱਲਾਂਗੇ।
ਉਹ ਰਾਜਵੀਰ ਜੇ ਫੋਨ ਹੀ ਚੱਕ ਲੈਂਦੀ, ਮੈਨੂੰ ਐ ਤਾਂ ਪਤਾ ਲੱਗ ਜਾਂਦਾ ਵੀ ਭੈਣ ਆਊ ਜਾਂ ਨਾ ਆਊ, ਫਿਰ ਤੂੰ ਵਗ ਜਾਂਦੀ।
ਉਰੇ ਫੜਾ, ਮੈਂ ਲਾਉਣੀ ਆ। ਤੇਰਾ ਫੋਨ ਚੱਕਦੀ ਹੈ ਰਾਜਵੀਰ।
ਉਹ
ਲਾਈ ਨਹੀਂ ਹੋਣਾ ਚੱਜ ਨਾਲ, ਇੱਕ ਬੈਲ ਮਾਰ ਕੇ ਉਹਦੀ ਕਹਿ ਦੇਣਾ ਚੱਕਿਆ ਨਹੀਂ, ਚੱਕਿਆ ਨਹੀਂ। ਲਾਉਣਾ ਪੈਂਦਾ ਇੱਕ ਦੋ ਵਾਰੀ। ਐਂ ਹੁੰਦਾ ਬੰਦੇ ਦਾ ਕੰਮ ਕੁੰਮ ਕਰਦੀਆਂ ਹੁੰਦੀਆਂ ਬੁੜੀਆਂ ਦੇ ਕਿਹੜੇ ਕੰਮ ਹੁੰਦੇ ਹੈਗੇ।
ਉਹੀ ਨੰਬਰ ਜਾਂਦਾ ਸਾਵਾਂ, ਕੋਈ ਨੰਬਰ ਨਹੀਂ ਹੈਗਾ ਹੋਰ।
ਬੈਲ ਤਾਂ ਜਾਈ ਜਾਂਦੀ ਹੈ।
ਫਿਰ ਗੱਲ ਤਾਂ ਬੈਲ ਤਾਂ ਪਹਿਲਾਂ ਵੀ ਜਾਂਦੀ ਸੀ, ਚੱਕਦਾ ਨਹੀਂ ਹੈਗਾ ਕੋਈ, ਪਤਾ ਨਹੀਂ ਕੀ ਗੱਲ ਹੋ ਗਈ, ਕਿਉਂ ਨਹੀਂ ਚੱਕਦੇ।
ਹੈਲੋ,
ਚੱਕ ਲਿਆ।
ਹੈਲੋ,
ਹਾਂ, ਕੌਣ ਹੈ?
ਹਰਪ੍ਰੀਤ ਬੋਲਦੀ ਆ ਮਾਸੀ ਮੈਂ ਤਾਂ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਤੇ ਰਾਜਵੀਰ ਕਿੱਧਰ ਗਈ, ਫੋਨ ਨਹੀਂ ਚੱਕਿਆ?
ਰਾਜਵੀਰ ਤਾਂ ਹੈ ਹੀ ਨਹੀਂ ਘਰੇ,
ਕਿੱਧਰ ਭੱਗ ਗਈ?
ਲੈ, ਘਰੇ ਘਰੇ ਹੀ ਨਹੀਂ ਸੀ, ਤਾਂ ਹੀ ਨਹੀਂ ਚੱਕਦੀ ਸੀ।
ਉਹ ਤਾਂ ਰਿਸ਼ਤੇਦਾਰੀ ਚ ਗਈ ਆ।
ਨਾ ਰਿਸ਼ਤੇਦਾਰੀ ਚ ਗਈ, ਫੋਨ ਤੇਰੇ ਕੋਲੇ ਆ ਮਾਸੀ ਇਹਦਾ।
ਹਾਂ, ਫੋਨ ਤਾਂ ਮੇਰੇ ਕੋਲੇ ਆ ਉਹਦਾ।
ਪਰ ਰੱਖੜੀ ਬੰਨਣ ਤਾਂ ਆਪਣੇ ਕੋਲ ਨਹੀਂ ਸੀ, ਕਿਹੜੀ ਰਿਸ਼ਤੇਦਾਰੀ ਚ ਬਾਗੀ?
ਨਾ ਭੈਣ ਕਿਹੜੀ ਰਿਸ਼ਤੇਦਾਰੀ ਚ ਵਗ ਗਈ? ਰੱਖੜੀ ਬੰਨਣ ਤਾਂ ਉਹਨੇ ਇੱਥੇ ਆਉਣਾ ਸੀ, ਹੋਰ ਕਿਹੜੀ ਰਿਸ਼ਤੇਦਾਰੀ ਉਹਦੀ, ਮੈਨੂੰ ਐਂ ਦੱਸ।
ਕਿਹੜੀ ਰੱਖੜੀ ਬੰਨਣਾ?
ਜਿਹੜੀ ਰੱਖੜੀ ਹੁੰਦੀ ਹੈ, ਹੋਰ ਕਿਹੜੀ? ਇਹ ਤਾਂ ਕਹਿ ਦੇਣਾ ਦੇ ਡਿੱਕੀ ਨੇ, ਫਿਰ ਮੈਂ ਜਾਣਾ ਹੈ।
ਅੱਛਾ, ਤੂੰ ਜਾਣਾ ਤੇ ਉਹ ਨਹੀਂ ਆਉਂਦੀ ਰੱਖੜੀ ਬੰਨਣ, ਅੱਜ ਤੇਰੇ ਯਾਦ ਆ ਗਈ ਨਣਦ।
ਨਾ ਕਾਹਤੋਂ ਨਹੀਂ ਆਉਂਦੀ ਰੱਖੜੀ ਬੰਨਣ, ਕੀ ਗੱਲ ਆ?
ਪਹਿਲਾਂ ਤਾਂ ਤੂੰ ਅੱਜ ਤੱਕ ਕਦੇ ਯਾਦ ਨਹੀਂ ਕਰਿਆ, ਨਾ ਫੋਨ ਲਾਇਆਗਾ, ਤੇ ਅੱਜ ਰੱਖੜੀਆਂ ਵੇਲੇ ਤੇਰੇ ਨਣਦ ਯਾਦ ਆ ਗਈ।
ਦੇਖ ਮਾਸੀ, 100 ਘਰਾਂ ਦੇ ਕੰਮ ਧੰਦੇ ਹੁੰਦੇ ਆ, ਕੰਮਾਂ ਧੰਦਿਆਂ 'ਚ ਬੰਦਾ ਉਲਝਿਆ ਹੁੰਦਾ, ਜਦੋਂ ਬੰਦੇ ਨੂੰ ਟਾਈਮ ਲੱਗਦਾ, ਕੋਈ ਬਿਹਾਰ ਤਿਉਹਾਰ ਆਉਂਦੇ ਆ, ਉਦੋਂ ਤਾਂ ਆਪਾਂ ਗੱਲ ਕਰਦੇ ਹਾਂ। ਹੁਣ ਅਸੀਂ ਫੋਨ ਲਾਇਆ, ਤੂੰ ਗੱਲ ਨਹੀਂ ਕਰਾਉਂਦੀ।
ਨਾ, ਉਹ ਨਹੀਂ ਆਉਂਦੀ ਰੱਖੜੀ ਬੰਨਣ ਮੈਂ।
ਪਹਿਲਾਂ ਮੈਨੂੰ ਐਂ ਦੱਸ, ਰਾਜਵੀਰ ਗਈ ਕਿੱਥੇ ਐ?
ਰਾਜਵੀਰ ਹੈ ਹੀ ਨਹੀਂ ਕਿ ਨਾ ਉਹ ਰੱਖੜੀ ਬੰਨਣ ਆਵੇ।
ਰੱਖੜੀ ਬੰਨਣ ਤਾਂ ਦੇਖੋ ਆਊਗੀ, ਤੂੰ ਹਟਾ ਨਹੀਂ ਸਕਦੀ ਉਹਨੂੰ।
ਨਾ, ਮੈਂ ਆਉਣ ਨਹੀਂ ਦਿੰਦੀ।
ਤੂੰ ਕਿਵੇਂ ਨਹੀਂ ਆਉਣ ਦਿੰਦੀ? ਐਂ ਕਿਵੇਂ ਰੋਕ ਲਾ ਲੇਂਗੀ ਤੂੰ ਸਾਡੀ ਕੁੜੀ ਤੇ?
ਮੈਂ ਲਾਉਂਗੀ ਰੋਕ, ਲਾ ਸਕਦੀ ਆ।
ਕਿਤੇ ਨਹੀਂ ਗਈ, ਜਦੋਂ ਫੋਨ ਕਰਿਆ ਹੈਗਾ ਭੈਣ ਦਾ ਫੋਨ ਆਇਆ।
ਲੈ ਤੂੰ ਕਰ ਗੱਲ, ਬੁੜੀ ਆ ਉਹਨਾਂ ਦੀ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਆ ਭਾਈ।
ਮਾਸੀ, ਜਦੋਂ ਪਹਿਲਾਂ ਫੋਨ ਉਹਦਾ ਘਰੇ ਪਿਆ ਹੈਗਾ, ਤੂੰ ਐਵੇਂ ਝੂਠ ਬੋਲੀ ਜਾਂਦੀ ਹੈ, ਭੈਣ ਕਿੱਥੇ ਗਈ ਹੈਗੀ? ਫਿਰ ਮੈਂ ਆਪਦਾ ਮੋਬਾਈਲ ਨਾ ਨਾਲ ਲੈ ਕੇ ਜਾਂਦੀ ਉਹ।
ਫੋਨ ਘਰੇ ਨੂੰ ਕਿ ਉਹ ਦੱਸ ਮੈਂ ਹੈਗੀ ਵੀ ਮਿਲਣੀ ਨਹੀਂ, ਫੋਨ ਘਰੇ ਧਰ ਗਈ।
ਲੈ ਮਾਸੀ, ਇਹ ਤਾਂ ਕਿਹੜੀ ਗੱਲ ਹੈ, ਫੋਨ ਤਾਂ ਅੱਜ ਕੱਲ੍ਹ ਤਾਂ ਕੋਈ ਰੁਮਾਲ ਤਾਂ ਭਾਵੇਂ ਦੀ ਭੁੱਲ ਜੇ, ਫੋਨ ਕੋਈ ਨਹੀਂ ਭੁੱਲਦਾ ਹੈਗਾ।
ਬਥੇਰਾ ਭੁੱਲ ਜਾਂਦੀ ਹੈ, ਭੁੱਲ ਮੈਂ ਦਿੱਤਾ ਨੀ ਗਾ, ਧਰਿਆ ਜਾਣ ਕੇ। ਮੈਂ ਕਿਹਾ ਤੇਰਾ ਭਰਾ ਫੋਨ ਕਰੂਗਾ, ਤੂੰ ਗੱਲ ਕਰੇਂਗੀ ਉਹਦੇ ਨਾਲ, ਗੱਲ ਨਹੀਂ ਕਰਨ ਦਿੰਦੀ ਮੈਂ ਉਹਨੂੰ।
ਆਉਣ ਨਹੀਂ ਦਿੰਦੀ ਬੁੜੀ ਰੱਖੜੀ ਤੇ ਆਉਣ।
ਮਾਸੀ, ਮੇਰੀ ਗੱਲ ਸੁਣ ਤੂੰ।
ਹਾਂ।
ਤੂੰ ਮੈਨੂੰ ਐ ਦੱਸ, ਮੇਰੀ ਭੈਣ ਮੇਰੇ ਰੱਖੜੀ ਬੰਨਣ ਆਊ ਕਿ ਆਉਂਦੀ ਨਹੀਂ?
ਆਉਂਦੀ ਨਹੀਂ, ਉਹ ਤਾਂ ਆਉਣ ਨਹੀਂ ਦਿੰਦੀ ਮੈਂ।
ਕੀ ਗੱਲ ਮਾਸੀ, ਕਿਉਂ ਨਹੀਂ ਆਉਣ ਦਿੰਦੀ ਤੂੰ?
ਹਾਂ।
ਗੱਲ ਤਾਂ ਦੱਸ ਵੀ ਗੱਲ ਕੀ, ਕੀ ਨਾਰਾਜ਼ਗੀ ਹੈ ਤੈਨੂੰ?
ਬਸ ਜਿਹੜੀ ਉਹਨੂੰ ਚੀਜ਼ ਮੰਗਦੀ ਆ, ਉਹ ਲਿਆਵੇ ਤਾਂ ਆ ਜੂਗੀ।
ਮਾਸੀ ਕਦੀ ਕੀ ਮੰਗ, ਮਾਸੀ ਕੀ ਮੰਗ ਹੈ? ਇਹ ਹਰਪ੍ਰੀਤ ਨਾਲ ਗੱਲ ਕਰ।
ਮੈਨੂੰ ਦੱਸ ਮਾਸੀ, ਕੀ ਮੰਗ ਹੈ ਤੇਰੀ, ਕੀ ਮੰਗਦੀ ਐ ਤੂੰ?
ਮੈਂ ਮੰਗਦੀ ਆ ਏਸੀ ਲੈ ਕੇ ਆਈ, ਮੈਂ ਕਿਹਾ ਜੇ ਰੱਖੜੀ ਬੰਨਣ ਜਾਵੇਂਗੀ, ਸਾਡੇ ਗੁਆਂਢੀਆਂ ਦੀ ਬਹੂ ਏਸੀ ਲੈ ਕੇ ਆਈ ਹੈ ਰੱਖੜੀਆਂ ਤੇ।
ਅੱਛਾ, ਗਵਾਂਢੀਆਂ ਦੀ ਹੁਣ ਤੂੰ ਰੀਸ ਕਰਦੀ ਐ ਵੀ ਗਵਾਂਢੀਆਂ ਦੀ ਬਹੂ ਏਸੀ ਲੈ ਕੇ ਆਈ, ਤੂੰ ਵੀ ਏਸੀ ਲੈ ਕੇ ਆਈ।
ਹਾਂ, ਨਹੀਂ ਫਿਰ ਉਹ ਆਉਂਦੀ ਨਹੀਂ, ਜੇ ਤਾਂ ਏਸੀ ਦੇ ਦੇਂਗੀ ਤਾਂ ਆਜੂ, ਨਹੀਂ ਆਉਂਦੀ ਨੀ।
ਚੱਲ ਕੋਈ ਨਹੀਂ, ਤੂੰ ਸਾਡੀ ਕੁੜੀ ਨੂੰ ਭੇਜ ਇੱਥੇ, ਅਸੀਂ ਕਰਾਂਗੇ ਰਾਏ, ਦੇ ਦਿਆਂਗੇ, ਕੋਈ ਨਹੀਂ ਚੱਲ।
ਹਾਂ, ਜੇ ਏਸੀ ਦੇ ਦੇਂਗੀ ਤਾਂ ਆਜੂਗੀ, ਨਹੀਂ ਨਹੀਂ ਮੈਂ ਆਉਣ ਦਿੰਦੀ। ਫਿਰ ਮੈਂ ਘਰੇ ਨੀ ਵੜਨ ਦੇਣੀ।
ਕੋਈ ਨਹੀਂ, ਦੇ ਦਿਆਂਗੇ ਮਾਸੀ, ਸਾਨੂੰ ਪਤਾ ਹੀ ਹੈ ਤੂੰ ਰੱਖੜੀ ਦਾ ਮੁੱਲ ਮੰਗਦੀ ਐ।
ਹਾਂ, ਫਿਰ ਮੈਂ ਘਰੇ ਵੀ ਨਹੀਂ ਵੜਨ ਦੇਣੀ ਜੇ ਨਾ ਦਿੱਤਾ, ਪੁੱਠੀ ਮੋੜੂ।
ਕੋਈ ਨਹੀਂ, ਅਸੀਂ ਵੀ ਦੇਖ ਲਾਂਗੇ ਤੇਰੇ ਨਾਲ ਜਿਵੇਂ ਤੂੰ ਕਰੇਂਗੀ। ਚੱਲ ਬਾਹਲਾ ਕਰਦੀ ਐ, ਏਸੀ ਮੰਗਦੀ ਐ, ਦੇ ਦਿਆਂਗੇ, ਏਡੀ ਕਿੱਡੀ ਕੁ ਗੱਲ ਐ ਏਸੀ ਦੀ। ਤੂੰ ਐਂ ਕਰ, ਰਾਜਵੀਰ ਨੂੰ ਭੇਜਣਾ, ਮੇਰੇ ਨਾਲ ਗੱਲ ਕਰਾ ਉਹਦੀ, ਕਿੱਥੇ ਐ?
ਕੋਈ ਨੀ, ਜਦੋਂ ਆ ਗਈ ਕਰਾ ਦੂੰਗੀ, ਬਾਹਰ ਗਈ ਹੋਈ ਹੈ, ਹੈ ਹੀ ਨਹੀਂ ਹੁਣ ਘਰੇ।
ਦੇਖ ਮਾਸੀ, ਮੈਨੂੰ ਸਭ ਪਤਾ, ਕਿਸੇ ਰਿਸ਼ਤੇਦਾਰੀ ਚ ਨਹੀਂ ਗਈ, ਤੂੰ ਉਹਦਾ ਫੋਨ ਜਾਣ ਕੇ ਲਈ ਬੈਠੀ ਐ, ਤੇਰਾ ਸਾਨੂੰ ਸਭ ਪਤਾ ਹੈ, ਸਾਡੀ ਕੁੜੀ ਨਾਲ ਤੂੰ ਬਹੁਤ ਧੱਕਾ ਕਰਦੀ ਹੈਗੀ।
ਉਹ ਕੱਟ ਪਰੇ।
ਆ ਮੈਂ ਫੋਨ ਮੈਂ ਦੇ ਕੋਈ ਨੀ, ਜਦੋਂ ਆ ਗਈ ਦੇ ਦੂੰ, ਜੇ ਤੂੰ ਏਸੀ ਮੰਨ ਗਈ ਫਿਰ ਕਹਿ ਦੂੰ ਉਹਨੂੰ ਵੀ ਗੱਲ ਕਰ।
ਉਹ ਫਿਰ ਮੰਨ ਤਾਂ ਗਏ, ਹੋਰ ਹੁਣ ਤੇਰੇ ਪੈਰੀਂ ਹੱਥ ਲਾਉਣ ਆ ਜਾਈਏ, ਕਹਿ ਤਾਂ ਦਿੱਤਾ ਵੀ ਦੇ ਦਿਆਂਗੇ।
ਕੋਈ ਨੀ, ਫਿਰ ਕਹਿ ਦੂੰਗੀ ਉਹਨੂੰ ਵੀ ਗੱਲ ਕਰ ਲੂਗੀ।
ਚੰਗਾ ਫਿਰ ਕਹਿ ਦੀ ਮੈਂ ਰਾਜਵੀਰ ਨੂੰ, ਜੋ ਰਾਜਵੀਰ ਆ ਗਈ ਗੱਲ ਕਰਵਾ ਦੀ।
ਆਹ ਜਦੋਂ ਆ ਗਈ ਗੱਲ ਕਰਵਾ ਦੂੰ।
ਕੱਟ ਪਰੇ।
ਕੱਟੀ ਐ ਨਾ, ਹੱਦ ਹੋਈ ਪਈ ਐ ਬੁੜੀ ਦੀ, ਕਹਿੰਦੀ ਐ ਕਿ ਏਸੀ ਲੈ ਕੇ ਆਵੇ।
ਨਾ ਤੂੰ ਏਸੀ ਨੂੰ ਜਰਕਦੇ ਨੇ ਹਾਂ ਕਹਿਤੀ? ਬਿੰਦ ਕੋਲੋਂ ਬੁੜੀ ਐਂ ਕਹੂਗੀ ਵੀ ਏਸੀ ਦਾ ਬਿੱਲ ਵੀ ਭਰ ਕੇ ਜਾਓ।
ਲੈ। ਉਹ ਮੈਂ ਹਾਂ ਹੀ ਕਰੀ ਏਸੀ ਨੂੰ ਵੀ ਆ ਜਾਣ ਦੇ, ਕੁੜੀ ਨੂੰ ਦੇ ਦਿਆਂਗੇ ਏਸੀ। ਹਾਂ ਕਰੇ ਨਾ, ਕਿਹੜਾ ਆਪਾਂ ਏਸੀ ਦੇਈ ਜਾਂਦੇ ਆ, ਆ ਜਾਣ ਦੇ ਰਾਜਵੀਰ ਨੂੰ, ਇੱਥੇ ਹੀ ਬਹਾਵਾਂਗੇ, ਜਮਾ ਨਹੀਂ ਦਿੰਦੇ।
ਉਹ ਬੁੜੀ ਨਾ ਚਲਾਕੀਆਂ ਕਰਦੀ ਐ, ਕਿਧਰੇ ਨਹੀਂ ਗਈ ਭੈਣ। ਭੈਣ ਉੱਥੇ ਕੋਲੀ ਹੂ, ਜਾਣ ਕੇ ਫੋਨ ਚੱਕਣ ਨਹੀਂ ਦਿੱਤਾ ਉਹਨੇ।
ਆਹੋ, ਫੋਨ ਉਹਨੂੰ ਫੜਾਉਂਦੀ ਨਹੀਂ, ਮੈਨੂੰ ਦੱਸਿਆ ਰਾਜਵੀਰ ਨੇ, ਕਹਿੰਦੀ ਮੈਨੂੰ ਤਾਂ ਫੋਨ ਜਮੀ ਹੱਥ ਨਹੀਂ ਲਾਉਣ ਦਿੰਦੀ, ਆਪਦੇ ਹੱਥ 'ਚ ਰੱਖਦੀ ਐ।
ਉਹ ਮੈਨੂੰ ਪਤਾ ਹੁਸ਼ਿਆਰੀ ਵਾਲੀ ਐ, ਐਂ ਹੁਸ਼ਿਆਰੀਆਂ ਕਰਦੀ ਐ ਬੁੜੀ।
ਐਡੀ ਤੇਜ਼ ਬੁੜੀ ਦੇਖ ਲੈ, ਸੱਤ ਪੱਤਣਾ ਦੀ ਤਾਰੂ ਐ, ਦੇਖ ਲੈ। ਆਪ ਕਿੰਨੇ ਕੇਸੀ ਲਈ ਸੀ ਪਹਿਲਾਂ ਉਹਨੂੰ ਐ ਪੁੱਛੇ ਵੀ ਜੇ ਤੂੰ ਜਾਂਦੀ ਸੀ ਰੱਖੜੀਆਂ ਬੰਨਣ, ਤੂੰ ਲੈ ਕੇ ਆਈ ਸੀ?
ਨਾ ਮੈਨੂੰ ਤਾਂ ਕਹੀ ਜਾਂਦਾ, ਮੇਰੇ ਮੂਹਰੇ ਤਾਂ ਚਾਵਰ ਚਾਵਰ ਬੋਲੀ ਜਾਂਦੀ ਐ, ਉਹਦੇ ਮੂਹਰੇ ਬੋਲੀ ਨਾ ਤੂੰ, ਜਵਾਬ ਉਹਨੂੰ ਦੇਣਾ ਸੀਗਾ।
ਨਾ ਬੋਲੀ ਤਾਂ ਗਈਆਂ, ਬੋਲਣ ਨੂੰ ਹੋਰ ਬੁੜੀ ਨੂੰ ਫੋਨ ਵਿੱਚ ਦੀ ਖਿੱਚ ਲੈਂਦੀ ਫੜ ਕੇ।
ਫੋਨ ਵਿੱਚ ਤੈਨੂੰ ਐਂ ਕਹਿੰਦੀ ਵੀ ਅਸੀਂ ਨਹੀਂ ਕੋਈ ਏਸੀ ਉਸੀ ਦਿੰਦੇ, ਕਿਹੜੀਆਂ ਗੱਲਾਂ ਕਰਦੀ ਐ ਦੇਖ।
ਨਾ ਤੂੰ ਦੇਈ ਜਾਂਦਾ ਏਸੀ, ਤੂੰ ਲਿਆਈ ਬੈਠਾ। ਕਹਿਣ ਦੀਆਂ ਗੱਲਾਂ ਹੁੰਦੀਆਂ, ਕਹਿਣ ਦੀਆਂ ਹੋਰ ਹੁੰਦੀਆਂ, ਕਮਾਉਣ ਦੀਆਂ ਹੋਰ ਹੁੰਦੀਆਂ।
ਉਹ ਤੂੰ ਹਾਂ ਕਹਤੀ, ਉਹ ਜੇ ਨਾ ਉਹ ਗੱਲ ਪਰ ਦਿੱਤਾ ਨਾ ਸੀ, ਭੈਣ ਨਾਲ ਲੜਾਈ ਕਰੂਗੀ ਉਹ, ਤੈਨੂੰ ਕੀ ਪਤਾ ਗੱਲਾਂ ਦਾ।
ਕੋਈ ਨਹੀਂ, ਆ ਜਾਂਦੇ ਰਾਜਵੀਰ ਨੂੰ, ਰਾਜਵੀਰ ਨਾਲ ਗੱਲ ਕਰਾਂਗੇ। ਮੈਂ ਕਹਤਾ ਵੀ ਜੇ ਰਾਜਵੀਰ ਘਰੇ ਆ ਗਈ ਗੱਲ ਕਰਾ ਦੀ, ਜੇ ਬੁੜੀ ਨੇ ਨਾ ਗੱਲ ਕਰਾਈ, ਨਾ ਆਉਣ ਦਿੱਤੀ, ਆਪਾਂ ਉੱਥੇ ਜਾਵਾਂਗੇ।
ਆ ਚੱਕ ਫੋਨ, ਭੈਣ ਨਾਲ ਗੱਲ ਕਰੀ ਤੂੰ।
ਕਰ ਲੂੰਗੀ ਮੈਂ। ਉਹੀ ਡਰਨ ਲੱਗ ਜਾਂਦਾ ਬੁੜੀ, ਤੂੰ ਡਰਦਾ ਉੱਡ ਲਾਂਦਾ ਉਹ ਕਿ ਤੂੰ ਹਾਂ ਕਿਉਂ ਕਰਤੀ? ਐਡੀ ਕਿੱਡੀ ਕੁ ਗੱਲ ਹੈ ਜੇ ਹਾਂ ਕਰਤੀ। ਐ ਹੁਣ ਉਹਨੂੰ ਰੱਖੜੀ ਦਾ ਮੁੱਲ ਦੇਈ ਜਾਂਦੇ ਆ। ਤੇਜ਼ ਵਾਲੀ ਹੈ ਬੁੜੀ, 10 ਲੱਖ ਰੁਪਇਆ ਪਹਿਲਾਂ ਲਵਾਤਾ, ਕਿੱਲੇ ਚਾਰ ਆਉਂਦੇ ਉਹਦੇ ਮੁੰਡੇ ਨੂੰ, ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ, ਵਿਹਲੜ ਕਿਸੇ ਥਾਂ ਦਾ। ਉਹੀ ਗੱਲ, ਕੁੜੀ ਡੋਬਤੀ, ਖੂਹ ਚ ਧੱਕਾ ਦੇਤਾ ਉਹਨੂੰ, ਹਜੇ ਏਸੀ ਭਾਲਦੀ ਹੈਗੀ। ਕੋਈ ਨਹੀਂ, ਤੈਨੂੰ ਦੇਵਾਂਗੇ ਏਸੀ, ਤੂੰ ਦੇਖਦੀ ਜਾਈਂ, ਏਸੀ ਦਾ ਬਿੱਲ ਵੀ ਭਰ ਕੇ ਜਾਇਆ ਕਰਾਂਗੇ ਏਸੀ। ਮੈਂ ਹੀ ਕਰੂੰ ਉਹਨਾਂ ਨਾਲ।
ਉੱਥੇ ਹੀ ਬੈਠੀ ਸੁੱਕ ਜਾਂਦੀ ਐ ਨਿੰਮ ਥੱਲੇ ਸਾਰਾ ਦਿਨ। ਚਾਹ ਦੀ ਘੁੱਟ ਤਾਂ ਫੜਾਉਣਾ, ਇਹ ਚ ਤਾਂ ਇੰਨੀ ਹਿੰਮਤ ਵੀ ਨਹੀਂ ਵੀ ਆਪ ਦੀ ਆਪ ਉੱਠ ਕੇ ਚਾਹ ਹੀ ਪੀ ਲੂਗੀ। ਲੈ ਬੇਬੇ, ਚਾਹ ਪੀ ਲੈ।
ਲਿਆਈ?
ਇੰਨੀ ਬੱਦਲਵਾਈ ਹੋਈ ਪਈ ਐ, ਮੀਂਹ ਆਉਣ ਵਾਲਾ ਹੋ ਰਿਹਾ, ਹੁਣ ਤਾਂ ਮੰਜੇ ਚੱਕ ਲਿਆ ਘਰੇ।
ਗਰਮੀ ਵਾਲੀ ਐ, ਘਰੇ ਕਿੱਥੇ ਠੰਡਾ, ਹਵਾ ਤਾਂ ਲੱਗਦੀ ਨੀ।
ਲੈ ਬੇਬੇ, ਮੈਨੂੰ ਤਾਂ ਹੁਣ ਇੰਨੀ ਗਰਮੀ ਲੱਗਦੀ ਨੀ, ਤੈਨੂੰ ਵੱਧ ਲੱਗਦੀ ਐ।
ਹੋਰ ਮੈਂ ਤਾਂ ਸਾਹ ਬੰਦ ਹੋ ਜਾਂਦਾ ਅੰਦਰ।
ਆ ਲੋਕਾਂ ਦੇ ਥਾਂ ਥਾਂ ਏਸੀ ਲੱਗ ਰਹੇ ਨੇਗੇ, ਉਹ ਪੱਖਿਆਂ ਦੀ ਗਰਮ ਹਵਾ ਨਿਕਲਦੀ ਆ ਤਾਂ ਇੰਨੀ ਗਰਮੀ ਐ।
ਤੇ ਫਿਰ ਤੂੰ ਵੀ ਲਵਾ ਲੈ, ਹਾਂ ਹੀ ਤਾਂ ਮੈਂ ਤੈਨੂੰ ਕਹਿਣੀ ਐ।
ਬੇਬੇ ਕੋਈ ਨਾ, ਲਵਾ ਲਾਂਗੇ, ਠਹਿਰ ਕੇ ਲਵਾ ਲਾਂਗੇ, ਪੈਸੇ ਆ ਜਾਣ ਦੇ। ਤੇ ਮੈਨੂੰ ਫੋਨ ਦੇ ਮਾੜਾ ਜਿਹਾ, ਮੈਂ ਫੋਨ ਲਾਵਾਂ ਪਿੰਡ।
ਪੈਸੇ ਆ ਜਾਂਦੇ, ਪੈਸੇ ਕਿੱਥੋਂ ਆਉਣਗੇ? ਤੇ ਪੇਕਿਆਂ ਤੋਂ ਲਿਆ।
ਬੇਬੇ, ਮੈਂ ਪੇਕਿਆਂ ਤੋਂ ਮੰਗਦੇ ਹੁੰਦੇ ਨੇ?
ਆਹੋ।
ਚੰਗਾ, ਤੂੰ ਮੈਨੂੰ ਫੋਨ ਦੇ, ਮੈਂ ਉਹਨਾਂ ਨਾਲ ਗੱਲ ਕਰਾਂ।
ਫੋਨ ਤੇ ਗੱਲ ਤਾਂ ਮੈਂ ਕਰ ਲਈ।
ਕਿਹਦੇ ਨਾਲ ਕਰ ਲਈ ਬੇਬੇ ਤੇ ਗੱਲ?
ਤੇਰੇ ਭਰਾ ਨਾਲ।
ਹੋਰ ਤਾਂ ਨਹੀਂ ਕੁਛ ਉਲਟਾ ਸਿੱਧਾ ਕਹਿਤਾ ਉਹਨਾਂ ਨੂੰ?
ਹਾਂ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜੇ ਤਾਂ ਏਸੀ ਦਿਓਗੇ ਤਾਂ ਤਾਂ ਆਊਗੀ, ਨਹੀਂ ਆਉਂਦੀ ਨਹੀਂ ਰੱਖੜੀ ਬੰਨਣ।
ਹਾਂ। ਲੈ ਬੇਬੇ, ਏਸੀ ਉਹ ਕਿੱਥੋਂ ਦੇ ਦੇਣਗੇ ਵਿਚਾਰੇ, ਇੰਨਾ ਮਹਿੰਗਾ? ਉਹੀ ਆਖੀ ਇੰਨੀ ਰਹਿੰਦੀ ਐ ਤੂੰ, ਕੋਈ ਨਹੀਂ ਆਪਾਂ ਆਪੇ ਲਿਆਵਾਂਗੇ ਏਸੀ। ਮੈਨੂੰ ਗੱਲ ਕਰਨ ਦੇ ਉਹਨਾਂ ਨਾਲ।
ਮੈਂ ਨਹੀਂ ਗੱਲ ਕਰਨ ਦਿੰਦੀ ਏਸੀ, ਇਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ ਘਰੇ ਨਹੀਂ ਵੜਨ ਦਿੰਦੀ ਮੈਂ ਜੇ ਨਾ ਏਸੀ ਲੈ ਕੇ ਆਈ ਤੁਹਾਡੀ ਭੈਣ।
ਅੱਛਾ, ਐਡੀ ਵੱਡੀ ਗੱਲ ਕਹਿਤੀ ਬੇਬੇ ਤੂੰ ਉਹਨਾਂ ਨੂੰ, ਫਿਰ ਕੀ ਕਹਿੰਦੇ ਉਹ?
ਹਾਂ, ਮੈਂ ਕਿਹਾ ਮੈਂ ਨਹੀਂ। ਉਹ ਕਹਿੰਦੀ ਹਰਪ੍ਰੀਤ ਕਹਿੰਦੀ ਦੇ ਦਿਆਂਗੇ।
ਕਹਿੰਦੀ ਦੇ ਦਿਆਂਗੇ?
ਹਾਂ।
ਵਿਚਾਰੀ ਨੂੰ ਉਹੀ ਕਹਿਤਾ ਹੋਣਾ ਗੱਲ ਟਾਲਣ ਦੀ ਮਾਰੀ ਨੇ, ਕਿੱਥੋਂ ਦੇ ਦੇਣਗੇ ਏਸੀ, ਮੈਨੂੰ ਪਤਾ ਹੀ ਹੈ ਉਹਨਾਂ ਦੇ ਘਰ ਦਾ ਹੁਣ।
ਕੀ ਘਰ ਨੂੰ ਕੀ ਹੋਇਆ ਇਹਨਾਂ ਦੇ ਨੂੰ?
ਐਵੇਂ ਹੈਰਾਨ ਕਰੀ ਜਾਣਾ ਉਹੀ ਅਗਲੇ ਨੂੰ ਬਗੈਰ ਗੱਲ ਤੋਂ।
ਕੋਈ ਨਹੀਂ, ਸਭ ਦੀਆਂ ਬਹੂਆਂ ਹੀ ਲਿਆਉਂਦੀਆਂ।
ਫਿਰ ਸਾਰਿਆਂ ਦੀ ਬੇਬੇ ਆਪਾਂ ਨੂੰ ਰੀਸ ਹੈਗੀ।
ਤੈਨੂੰ ਕੀ ਹੋਇਆ ਫਿਰ ਰੀਸ ਨੂੰ, ਤੂੰ ਕਿਉਂ ਨੀ ਲਿਆਉਂਦੀ?
ਨਾ ਤੂੰ ਉਹਨਾਂ ਨੂੰ ਇਹ ਗੱਲ ਕਿਉਂ ਆਖੀ? ਜੇ ਤੂੰ ਏਸੀ ਤੇ, ਮੈਂ ਤਾਂ ਬੈਠਣਾ ਨਹੀਂ ਏਸੀ ਥੱਲੇ। ਜੇ ਤੂੰ ਏਸੀ ਥੱਲੇ ਬੈਠਣਾ, ਤੂੰ ਆਪ ਲਿਆ ਆਪਦੇ ਪੇਕਿਆਂ ਤੋਂ ਜਾ ਕੇ।
ਮੈਂ ਵੀ ਬੈਠੂੰਗੀ।
ਮੈਂ ਤਾਂ ਗਰਮੀ 'ਚ ਹੀ ਕੱਟ ਲੂੰਗੀ, ਉਹਨਾਂ ਨੂੰ ਤੰਗ ਨਹੀਂ ਕਰਦੀ ਮੈਂ। ਮੈਂ ਤਾਂ ਗਰਮੀ 'ਚ ਬੈਠਣਾ ਮਨਜ਼ੂਰ ਆ, ਇੱਥੇ ਤੇਰੇ ਬਰਾਬਰ ਮੰਜਾ ਮੈਂ ਡਾਲਿਆ ਕਰੂੰਗੀ।
ਫਿਰ ਰੱਖੜੀ ਬੰਨਣ ਜਾਈ ਨਾ, ਕੀ ਖੜਾ ਰੱਖੜੀ ਬੰਨੇ ਮੈਂ ਨਾ ਫਿਰ ਤੇਰਾ।
ਲੈ ਐਂ ਕਿਵੇਂ ਨਾ ਜਾ ਬੇਬੇ, ਰੱਖੜੀ ਬੰਨਣ ਜਾਊਂਗੀ। ਰੱਖੜੀ ਬੰਨਣ ਤਾਂ ਮੈਂ।
ਨਾ ਮੈਂ ਜਾਣ ਨਹੀਂ ਦਿੰਦੀ ਰੱਖੜੀ ਬੰਨਣ।
ਲੈ ਤੂੰ ਮੈਨੂੰ ਫੋਨ ਫੜਾ ਨਾ, ਮੈਨੂੰ ਕਰਨ ਦੇ ਹਰਪ੍ਰੀਤ ਨਾਲ ਗੱਲ, ਕੀ ਕਹਿੰਦੀ ਐ।
ਨਾ ਮੈਂ ਫੋਨ ਆਇਆ ਪਿਆ ਹੈਗਾ, ਚੱਕ ਲੈ ਫੋਨ, ਤੇ ਜੇ ਗਈ ਐ ਤੇ ਏਸੀ ਲੈ ਕੇ ਆਈ ਨਾ, ਜਾਈ ਨਾ, ਨਹੀਂ ਮੈਂ ਤੈਨੂੰ ਜਾਣ ਨਹੀਂ ਦਿੰਦੀ।
ਚੱਲ ਮੈਂ ਐਂ ਕਰਦੀ ਆ ਬੇਬੇ, ਕੇਰ ਮੈਂ ਵਗ ਜਾਨੀ ਆ, ਦੇਖਦੀ ਆ ਜਾ ਕੇ ਉੱਥੇ ਕੀ ਬਣਦਾ, ਮੈਂ ਤੈਨੂੰ ਦੱਸ ਦੂੰ ਕੋਈ ਨੀ ਫੋਨ ਤੇ।
ਬੜੀ ਨਾ ਇੱਥੇ ਤਾਂ ਮੁੜ ਕੇ ਆਈ ਨਾ।
ਲੈ ਐਂ ਕਿਵੇਂ ਨਾ ਆਈ, ਮੇਰਾ ਵੀ ਘਰ ਆ।
ਆਹੋ ਹੈਗਾ ਤੇਰਾ ਘਰ।
ਏਸੀ ਪਿੱਛੇ ਹੁਣ ਸਕੀਰੀ ਤੋੜੇਂਗੀ ਤੂੰ?
ਹਾਂ, ਮੈਂ ਏਸੀ ਪਿੱਛੇ ਹੀ ਤੋੜਨੀ ਆ। ਕੀ ਦਿੱਤਾ ਉਹਨਾਂ ਨੇ ਪਹਿਲਾਂ ਤੈਨੂੰ?
ਲੈ ਬੇਬੇ, ਜਿਹੇ ਜਿਹਾ ਸਰਦਾ ਬੰਦਾ, ਅਗਲੇ ਨੇ ਸਭ ਕੁਝ ਦਿੱਤਾ ਮੈਨੂੰ।
ਫਿਰ ਹੁਣ ਵੀ ਦੇ ਸਕਦੇ ਨਾ, ਹੁਣ ਵੀ ਦੇ ਸਕਦੇ ਤੈਨੂੰ, ਜਦੋਂ ਤੈਨੂੰ ਪਹਿਲਾਂ ਦਿੱਤਾ।
ਹੁਣ ਐ ਤਾਂ ਨਵੀਆਂ ਤੋਂ ਨਵੀਆਂ ਚੀਜ਼ਾਂ ਆਈ ਜਾਂਦੀਆਂ ਕੁਛ ਨਾ ਕੁਛ। ਕੋਈ ਨਹੀਂ, ਤੇਰੀ ਤਾਂ ਡਿਮਾਂਡ ਕਰ ਦੂੰ ਪੂਰੀ ਤੈਨੂੰ ਤਾਂ, ਪਰ ਬੈਠਣਾ ਤੂੰ ਫੇਰ ਵੀ ਨਹੀਂ ਏਸੀ ਥੱਲੇ ਬੈਠਣਾ, ਤੂੰ ਇੱਥੇ ਹੀ ਹੈ ਮੰਜਾ ਡਾ ਕੇ।
ਮੈਂ ਏਸੀ ਥੱਲੇ ਬੈਠਿਆ ਕਰੂੰ, ਫਿਰ ਇੱਥੇ ਕਿਉਂ ਬੈਠਣਾ? ਹੁਣ ਮੈਂ ਨਿੰਮ ਥੱਲੇ ਬੈਠੀ ਮੱਚੀ ਜਾਂਦੀ ਐ।
ਤੂੰ ਬੈਠੀ ਫਿਰ ਇੱਥੇ, ਤੇਰਾ ਚਕਾਊ ਮੰਜਾ ਕੋਈ ਨਹੀਂ ਮੈਂ।
ਹਾਂ,
ਐਵੇਂ ਤੂੰ ਜਾਣ ਬੁੱਝ ਕੇ ਹੈਰਾਨ ਕਰੀ ਨੀ, ਇੱਥੇ ਬੇਲੀ ਬੈਠੀ ਤੇ ਪੁੱਠੀਆਂ ਸਿੱਧੀਆਂ ਦਿਮਾਗ ਤੇ ਚੜੀ ਜਾਂਦੀਆਂ, ਉਹੀ ਬੋਲੀ ਜਾਨੀ ਆ।
ਪੁੱਠੀਆਂ ਸਿੱਧੀਆਂ ਨਹੀਂ ਬਈ, ਸਾਰਿਆਂ ਦੀਆਂ ਬਹੂਆਂ ਏਸੀ ਲਿਆਈਆਂ ਗਈਆਂ, ਮੈਂ ਤਾਂ ਏਸੀ ਮੰਗਾਉਣਾ ਹੈ।
ਤੇ ਫਿਰ ਮੈਂ ਪਹਿਲਾਂ ਵੀ ਕਹਿਤਾ ਬੇਬੇ ਤੈਨੂੰ, ਸਾਰਿਆਂ ਦੀ ਆਪਾਂ ਨੂੰ ਰੀਸ ਹੈਗੀ।
ਆਹੋ, ਸਾਰਿਆਂ ਦੀ ਰੀਸ ਹੀ ਹੁੰਦੀ ਹੈਗੀ, ਆਂਢ ਗੁਆਂਢ ਦੀ ਰੀਸ ਨਾਲ ਹੀ ਕੰਮ ਚੱਲਦੇ ਆ।
ਚੱਲ ਕੋਈ ਨਹੀਂ, ਮੈਂ ਜਾਨੀ ਆ ਪਿੰਡ, ਜੇ ਤਾਂ ਮੈਨੂੰ ਏਸੀ ਦੇਤਾ ਤਾਂ ਮੈਂ ਆ ਜਾਊਂਗੀ, ਨਹੀਂ ਫਿਰ ਤੇਰੇ ਵਾਲੀ ਗੱਲ ਆ, ਮੈਂ ਆਉਂਦੀ ਵੀ ਨਹੀਂ।
ਆਈ ਨਾ ਫਿਰ, ਉੱਥੇ ਹੀ ਰਹੀ।
ਖਾ ਲਈ ਟੁਕੜੇ, ਕਿੱਥੋਂ ਖਾਏਂਗੀ?
ਕੋਈ ਨੀ, ਮੈਂ ਤਾਂ ਟੁਕੜਾ ਭੁੱਖੀ ਬੈਠ ਕੇ ਸਾਰ ਲੂੰਗੀ, ਪਰ ਤੂੰ ਏਸੀ ਮੰਗਾ ਕੇ ਛੱਡੂ ਤੈਥੋਂ। ਨਾ ਨਾ, ਟੁਕੜਾ ਤੇਰੇ ਬਿਨਾਂ ਕਿਹੜਾ ਮੈਥੋਂ ਪੱਕਣਾ ਨਹੀਂ। ਤੈਨੂੰ ਪਤਾ ਲੱਗੂ ਤੇਰੇ ਭਰਾ ਨੂੰ ਜੇ ਬਾਹਰ ਚ ਬੈਠ ਗਈ ਏਸੀ ਬਿਨਾਂ, ਆਪੇ ਦੇਣਗੇ।
ਹਰਪ੍ਰੀਤ ਐਵੇਂ ਭਕਾਈ ਮਾਰੀ ਜਾਂਦੀ ਹੈਗੀ। ਭੈਣ ਨੂੰ ਕਹਿੰਦੀ ਹੈ ਕਿ ਆ ਜੀ ਤਾਂ ਕਿ ਏਸੀ ਦੇ ਦਿਆਂਗੇ। ਉਹ ਏਸੀ ਕਿੱਥੋਂ ਦੇ ਦਿਆਂਗੇ ਜੇ ਨਾ ਪਤਾ ਏਸੀ ਦਿੱਤਾ ਗਿਆ? ਜਦੋਂ ਵਾਪਸ ਮੁੜ ਕੇ ਜਾਊਗੀ ਭੈਣ ਨੂੰ ਤਾਂ ਘਰੋਂ ਕੱਢ ਦੂ, ਉਹਦੀ ਸੱਸ ਬਾਹਲੀ ਭੈੜੀ ਹੈ। ਉਹ ਮੈਂ ਹੀ ਭੈਣ ਨਾਲ ਗੱਲ ਕਰਦਾ ਵੀ ਭੈਣੇ ਤੂੰ ਆਈ ਹੀ ਨਾ।
ਹੈਲੋ,
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਈ। ਮੈਂ ਤਾਂ ਤੁਹਾਨੂੰ ਫੋਨ ਲਾਉਣਾ ਹੀ ਸੀਗਾ, ਚਲ ਇੰਨਾ ਸ਼ੁਕਰ ਤੁਸੀਂ ਆਪ ਹੀ ਲਾ ਲਿਆ। ਤੇ ਤੁਸੀਂ ਫੋਨ ਲਾ ਲਿਆ ਸੀਗਾ ਤੇ ਉਹ ਬੇਬੇ ਨੇ ਚੱਕ ਲਿਆ।
ਭੈਣੇ ਮੈਂ ਤਾਂ ਪਹਿਲਾਂ ਮੈਂ ਫੋਨ ਬਾਹਲੇ ਲਾਏ ਸੀਗੇ, ਕਿਸੇ ਨੇ ਚੱਕੀ ਹੀ ਨਹੀਂਗਾ। ਫਿਰ ਉਹ ਤਾਂ ਹਰਪ੍ਰੀਤ ਨੇ ਲਾਇਆ ਸੀਗਾ, ਉਦੋਂ ਮਾਸੀ ਨੇ ਚੱਕ ਲਿਆ ਫਿਰ।
ਕੀ ਕਰਾਂ ਬਈ, ਬਾਹਲਾ ਤਪਾਉਂਦੀ ਐ, ਫੋਨ ਲੈ ਜਾਂਦੀ ਐ ਚੱਕ ਕੇ, ਨਿੰਮਾਂ ਥੱਲੇ ਬੈਠੀ ਰਹਿੰਦੀ ਐ। ਲੈ ਫੋਨ ਤੋਂ ਪਤਾ ਨੀ ਕੀ ਕਰਾਉਂਦੀ ਐ, ਨਾ ਤੈਨੂੰ ਚੱਕਣਾ ਨਾ ਆਵੇ, ਤੈਨੂੰ ਲਾਉਣਾ ਨਾ ਆਵੇ ਚੱਜ ਨਾਲ, ਆਇਆ ਤਾਂ ਚੱਕ ਲੈਂਦੀ ਐ। ਚੱਲ ਉਹ ਤਾਂ ਮੈਂ ਹੀ ਸਿਖਿਆ ਤਾਂ ਮੈਂ ਹੀ ਕੰਡੇ ਬੀਜ ਤੇ।
ਹਾਂ, ਉਹ ਤਾਂ ਬਾਹਲੀ ਝੂਠ ਬੋਲਦੀ ਸੀ, ਕਹਿੰਦੀ ਕਿ ਰਾਜਵੀਰ ਤਾਂ ਇੱਥੇ ਹੀ ਨਹੀਂ ਕਿਤੇ ਰਿਸ਼ਤੇਦਾਰੀ ਚ ਗਈ ਆ। ਫਿਰ ਹਰਪ੍ਰੀਤ ਕਹਿੰਦੀ ਜਾਣਾ ਆਉਣਾ ਤਾਂ ਉਹਨੇ ਸਾਡੇ ਕੋਲ ਹੀ ਸੀਗਾ, ਆਪਦੇ ਭਰਾ ਦੇ ਰੱਖੜੀ ਉਹਨੇ ਕਿੱਥੇ ਵਗ ਗਈ ਉਹ?
ਲੈ ਮੈਂ ਬਈ ਮੈਂ ਕਿੱਥੇ ਜਾਣਾ, ਮੈਂ ਤਾਂ ਘਰ ਹੀ ਆ ਸਾਰਾ ਦਿਨ।
ਹਾਂ, ਐਵੇਂ ਹੀ ਝੂਠ ਬੋਲਦੀ ਰਹਿੰਦੀ ਹੈਗੀ। ਹੁਣ ਨਾ ਭੈਣੇ ਉਹ ਤਾਂ ਲਾ
ਨਾ ਕੀ ਕਹਿੰਦੀ ਸੀ ਸੋਨੂੰ, ਬੋਲੀ ਸੀ ਕੁਛ?
ਉਹ ਭੈਣੇ, ਹੁਣ ਤੈਨੂੰ ਮੈਂ ਕੀ ਦੱਸਾਂ, ਉਹਦਾ ਬਾਹਲਾ ਹੀ ਲਾਲਚ ਕਰਦੀ ਐ, ਬਾਹਲੀ ਹੀ ਮੂੰਹ ਟੱਡੀ ਬੈਠੀ ਐ, ਐਂ ਕਹਿੰਦੀ ਐ ਕਿ ਸਾਨੂੰ ਏਸੀ ਦਿਓ।
ਐਵੇਂ ਮਾਰੀ ਜਾਂਦੀ ਆ ਬਾਈ ਭਕਾਈ, ਜਦੋਂ ਮੈਂ ਉਹਨੂੰ ਜਵਾਬ ਦੇਤਾ ਵੀ ਮੈਂ ਨਹੀਂ ਏਸੀ ਲੈ ਕੇ ਆਉਂਦੀ, ਉਹੀ ਉਹਨੇ ਹਿੰਡ ਫੜ ਰੱਖੀ ਆ, ਦੇਖ ਰੱਖਿਆ ਬਸ ਵੀ ਉਹ ਗੁਆਂਢੀਆਂ ਦੀ ਬਹੂ ਏਸੀ ਲੈ ਕੇ ਆਈ ਹੈ।
ਭੈਣੇ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇੱਕੋ ਹੀ ਗੱਲ ਕਹਿਣਾਗਾ ਵੀ ਤੂੰ ਐਂ ਕਰ, ਰੱਖੜੀ ਬੰਨਣ ਆਈ ਨਾ ਫਿਰ। ਜੇ ਤੂੰ ਨਾ ਸਾਥੋਂ ਏਸੀ ਦਿੱਤਾ ਗਿਆ, ਫਿਰ ਤੇਰੇ ਨਾਲ ਬਾਹਲੀ ਲੜਾਈ ਕਰੂਗੀ ਉਹ।
ਲੈ ਰੱਖੜੀ ਕਿਵੇਂ ਨਾ ਬੰਨਾਂ ਬਾਈ ਮੈਂ? ਮਸਾਂ ਦਾ ਤਿਉਹਾਰ ਆਉਂਦਾ ਸਾਲ ਤੋਂ, ਉਹੀ ਗੱਲ, ਮਸਾਂ ਉਡੀਕਾਂ ਕਰ ਕਰਕੇ ਰੱਖੜੀਆਂ ਆਉਂਦੀਆਂ ਨੇ। ਤੂੰ ਐਂ ਕਰ, ਮੇਰੀ ਗੱਲ ਸੁਣ, ਉਹ ਤਾਂ ਉੱਥੇ ਬੈਠੀ ਰਹਿੰਦੀ ਹੈ ਨਿੰਮ ਥੱਲੇ, ਉਹਨੂੰ ਕਿਹੜਾ ਪਤਾ ਲੱਗਦਾ।
ਉਹ ਤਾਂ
ਤੂੰ ਪਰਲੀ ਗਲੀ ਆ ਜੀ ਮੋਟਰਸਾਈਕਲ ਲੈ ਕੇ, ਤੇ ਤੂੰ ਬੋਚ ਕੇ ਰੱਖੜੀ ਬਣਾ ਕੇ ਮੁੜ ਜੀ, ਉਹਨੂੰ ਕੀ ਪਤਾ ਲੱਗਦਾ? ਉਹੀ ਗੱਲ, ਨਾਲੇ ਉਹਦਾ ਮਨ ਰਹਿ ਜੂ, ਨਾਲੇ ਮੇਰਾ ਰਹਿ ਜੂ। ਮੈਂ ਕਹਦੂ ਬੇਬੇ ਮੈਂ ਤਾਂ ਜਾਂਦੀ ਨੀ ਰੱਖੜੀ ਬੰਨਣ।
ਨਾ ਭੈਣੇ ਮੈਂ ਨਾ ਭੈਣੇ, ਤੇਰਾ ਮਤਲਬ ਮੈਂ ਇੱਥੇ ਹੀ ਆ ਜਾਂ ਵੀ ਇੱਥੋਂ ਰੱਖੜੀ ਬਣਾ ਕੇ ਲੈ ਜਾਵਾਂ?
ਹਾਂ ਬਈ, ਤੂੰ ਇੱਥੇ ਹੀ ਆ ਜਾ, ਇੱਥੋਂ ਰੱਖੜੀ ਬਣਾ ਕੇ ਮੁੜ ਜੀ।
ਜੇ ਮੈਨੂੰ ਇੱਥੇ ਘਰੇ ਆਈ ਨੂੰ ਕੁਛ ਬੋਲੀ, ਫੇਰ ਗੱਲ ਬਾਹਲੀ ਵੱਧ ਜੂ ਆਪਣੀ ਭੈਣੇ।
ਲੈ ਆਏ ਉਹਨੂੰ ਕੀ ਪਤਾ ਲੱਗਦਾ, ਉਹ ਤਾਂ ਉੱਥੇ ਪਈ ਰਹਿੰਦੀ ਹੈ ਸਾਰਾ ਦਿਨ ਨਿੰਮ ਥੱਲੇ, ਤੂੰ ਬੋਚ ਕੇ ਮੁੜ ਜੀ ਰੱਖੜੀ ਬਣਾ ਕੇ, ਹੋਰ ਕੀ ਹੈ ਬਾਈ। ਫਿਰ ਐਂ ਤਾਂ ਝੂਠ ਤਾਂ ਆਪਾਂ ਨੂੰ ਬੋਲਣਾ ਹੀ ਪਊ, ਓਹਲਾ ਵੀ ਰੱਖਣਾ ਪਊਗਾ। ਇਹ ਏਸੀ ਹੁਣ ਇੰਨਾ ਮਹਿੰਗਾ ਕਿੱਥੋਂ ਲੈ ਕੇ ਦਓਗੇ ਤੁਸੀਂ ਮੈਨੂੰ?
ਉਹੀ ਤਾਂ ਗੱਲ ਹੈ ਭੈਣੇ, ਹੁਣ ਮੈਂ ਤਾਂ ਐਂ ਆਖਿਆ
ਤੇ ਨਾਲੇ ਆਏ ਆ ਬਈ, ਅੱਜ ਤਾਂ ਇਹ ਏਸੀ ਮੰਗਦੀ ਆ, ਜੇ ਤੁਸੀਂ ਏਸੀ ਦੇਤਾ ਕੱਲ ਨੂੰ ਕੁਛ ਹੋਰ ਮੰਗੂਗੀ।
ਹਾਂ ਭੈਣੇ, ਇਹਦਾ ਕੱਲ ਨੂੰ ਕਹੂਗੀ ਸਾਡੇ ਏਸੀ ਦਾ ਬਿੱਲ ਵੀ ਭਰ ਕੇ ਜਾਓ, ਫਿਰ ਤਾਂ ਹੁਣ ਲਾਲਚ ਦੀ ਕਿਹੜਾ ਕੋਈ ਹੱਦ ਹੁੰਦੀ ਹੈ ਕਿਤੇ।
ਹਾਂ, ਇਹ ਤਾਂ ਫਿਰ ਤੈਨੂੰ ਪਤਾ ਹੀ ਹੈ, ਡਿਮਾਂਡਾਂ ਬੁੜੀਆਂ ਦੀਆਂ ਫਿਰ ਹੌਲੀ ਹੌਲੀ ਹੋਰ ਵੱਧ ਜਾਂਦੀਆਂ ਨੇ।
ਭੈਣੇ, ਗੱਲ ਤਾਂ ਤੇਰੀ ਸਹੀ ਹੈ ਹਨਾ, ਊਂ ਵੀ ਲੈ ਸਾਲ ਤੋਂ ਤਿਉਹਾਰ ਆਉਂਦਾ ਰੱਖੜੀ ਦਾ, ਰੱਖੜੀ ਤਾਂ ਬੰਨਣੀ ਜ਼ਰੂਰੀ ਹੈ।
ਤੇ ਹੋਰ ਬਾਈ ਚੱਲ ਨਾਲੇ ਆਏ ਮੇਰੇ ਮਨ 'ਚ ਐ ਨਾ ਰਹੂਗਾ ਵੀ ਮੈਂ ਰੱਖੜੀ ਨੀ ਬੰਨੀ, ਚੱਲ ਨਾਲੇ ਤੈਨੂੰ ਐ ਹੋ ਜੂ ਵੀ ਭੈਣ ਨੇ ਰੱਖੜੀ ਬੰਨਤੀ।
ਭੈਣੇ ਚੰਗਾ ਫਿਰ ਨਾ ਮੈਂ ਟਾਈਮ ਜਿਹਾ ਵਿਚਾਰ ਕੇ ਤੇ ਮੈਂ ਛੋਟੇ ਬਾਰ ਆਉਂਗਾ।
ਚੱਲ ਹਰਪ੍ਰੀਤ ਨੂੰ ਦੱਸਦੀ ਮਾੜਾ ਜਿਹਾ।
ਹਾਂ, ਉਹਨੂੰ ਮੈਂ ਦੱਸ ਕੇ ਆਉਂਗਾ ਤੇ ਫਿਰ ਮੈਂ ਰੱਖੜੀ ਬਣਾ ਕੇ ਲੈ ਜਾਊਂਗਾ, ਫਿਰ ਹੋਰ ਕੀ ਹੈ, ਦੇਖੀ ਜਾਊ।
ਠੀਕ ਆ ਬਾਈ, ਚੰਗਾ, ਤੇ ਮੈਨੂੰ ਮਾੜਾ ਜਿਹਾ ਤੁਰਨ ਲੱਗਿਆ ਫੋਨ ਕਰ ਦੀ।
ਹਾਂ ਚੰਗਾ ਭੈਣੇ, ਮੈਂ ਦੱਸੂਗਾ ਤੈਨੂੰ।
ਚੰਗਾ ਬਾਈ।
ਓਕੇ ਭੈਣੇ। ਉਹ ਭੈਣ ਦੀ ਗੱਲ ਤਾਂ ਠੀਕ ਹੈ, ਉਹ ਮਸਾਂ ਤਿਉਹਾਰ ਆਉਂਦਾ ਹੈਗਾ ਸਾਲ ਤੋਂ, ਮੈਂ ਭੈਣ ਤੋਂ ਰੱਖੜੀ ਉੱਥੇ ਜਾ ਕੇ ਬਣਾ ਲਿਆਉਣਾ, ਨਾ ਏਸੀ ਉਹ ਲੈਣ ਆਵੇ ਨਾ ਆਪਾਂ ਦੇਈਏ। ਹਰਪ੍ਰੀਤ ਨੂੰ ਮਾੜਾ ਜਿਹਾ ਦੱਸ ਜਾਂਦੇ ਆ।
ਕਿਹਦੇ ਨਾਲ ਫੋਨ ਤੇ ਗੱਲਾਂ ਕਰੀ ਜਾਂਦਾ? ਉਰੇ ਆ ਜਾ ਮੇਰੇ ਕੋਲੇ, ਮੈਨੂੰ ਦੱਸ ਗੱਲ ਕੀ ਹੈ? ਕਿਹਦਾ ਫੋਨ ਸੀ?
ਉਹ ਤੈਨੂੰ ਹੀ ਦੱਸਦਾ, ਤੈਨੂੰ ਦੱਸਣ ਵਾਸਤੇ ਉੱਥੋਂ ਆਇਆ ਹੈਗਾ।
ਹਾਂ, ਫੋਨ ਕਿਹਦਾ ਸੀ?
ਉਹ ਭੈਣ ਦਾ ਫੋਨ ਸੀਗਾ, ਮੈਂ ਕਰਿਆ ਸੀਗਾ ਭੈਣ ਨੂੰ, ਰਾਜਵੀਰ ਨੂੰ ਫੋਨ।
ਅੱਛਾ, ਤੈਂ ਲਾਇਆ ਸੀ। ਕੀ ਕਹਿੰਦੀ ਰਾਜਵੀਰ?
ਉਹ ਮੈਂ ਤਾਂ ਐਂ ਲਾ ਲਿਆ, ਮੈਂ ਕਿਹਾ ਭੈਣੇ ਤੂੰ ਨਾ ਰੱਖੜੀ ਬੰਨਣ ਆਈ ਨਾ, ਆਪਾਂ ਤੋਂ ਕਿਹੜਾ ਏਸੀ ਦਿੱਤਾ ਜਾਊ, ਉਹਦੀ ਸੱਸ ਫਿਰ ਉਹਦੇ ਨਾਲ ਕਲੇਸ਼ ਕਰੂਗੀ ਬੜਾ।
ਹਾਂ, ਨਾ ਆਪਾਂ ਗਾਂ ਏਸੀ ਖਰੀਦ ਕੇ ਧਰੀ ਬੈਠੇ ਦੇਣ ਨੂੰ। ਕਿਉਂ ਜਵਾਬ ਦਿੱਤਾ ਤਾਂ ਕੁੜੀ ਨੂੰ? ਰੱਖੜੀ ਬੰਨਣ ਨਹੀਂ ਆਊ, ਹੋਰ ਫਿਰ ਕਿੱਥੇ ਜਾਊਗੀ ਰੱਖੜੀ ਬੰਨਣ?
ਉਹ ਜਿਹੜੀਆਂ ਤੂੰ ਚਲਾਕੀਆਂ ਕਰਦੀਆਂ ਨਾ, ਉਹ ਚਲਾਕੀਆਂ ਰਾਜਵੀਰ ਦੀ ਸੱਸ ਮੂਹਰੇ ਨਹੀਂ ਚੱਲਣੀਆਂ ਰਾਜਵੀਰ ਤੋਂ, ਉਹਦੇ ਨਾਲ ਕਲੇਸ਼ ਕਰੂਗੀ ਉਹ।
ਹਾਂ, ਕਲੇਸ਼ ਕਰੂਗੀ ਤਾਂ ਕਰੀ ਜਾਵੇ, ਆਪੇ ਬੋਲ ਕੇ ਬਹਿਜੂਗੀ। ਰਾਜਵੀਰ ਦਾ ਕੀ ਕਰ ਦੂਗੀ ਬੁੜੀ? ਐਵੇਂ ਡਰੀ ਜਾਂਦਾ, ਉਹੀ ਡਰੀ ਜਾਂਦਾ ਬੁੜੀ ਤੋਂ ਬਿਨਾਂ ਗੱਲ ਤੋਂ। ਐ ਬੁੜੀ ਸ਼ੇਰ ਐ ਡਰਨ ਨੂੰ।
ਨਾ ਫਿਰ ਬੇਇੱਜ਼ਤੀ ਕਰਾ ਕੇ ਕੋਈ ਜ਼ਰੂਰੀ ਹੈ? ਪਹਿਲਾਂ ਤਾਂ ਉਹ ਆਸ ਲੈ ਕੇ ਆਊਗੀ, ਆਪਾਂ ਨੂੰ ਏਸੀ ਦੇਣਾ ਨਹੀਂ।
ਚੱਲ ਫਿਰ ਠੀਕ ਐ, ਜੇ ਭੈਣ ਨੂੰ ਜਵਾਬ ਦੇਤਾ ਚੱਲ ਫਿਰ ਆਪਾਂ ਚੱਲ ਗਿਆ ਜਾ, ਮੈਂ ਬੰਨਿਆ ਹੁੰਨੀ ਆ ਰੱਖੜੀ।
ਕਿੱਧਰ ਚੱਲ ਗਈ ਆਪਾਂ?
ਪੇਕੀ ਮੇਰੇ, ਹੋਰ ਕਿੱਧਰ ਆ?
ਉਹ ਨਹੀਂ ਨਹੀਂ, ਉਧਰ ਨਹੀਂ ਜਾਣਾ, ਉਧਰ ਤਾਂ ਫੇਰ ਜਾਵਾਂਗੇ ਕਦੇ।
ਹਾਂ,
ਮੈਂ ਤਾਂ ਭੈਣ ਨੇ ਵਿਚਾਰੀ ਨੇ ਹੁਣ ਐਂ ਕਿਹਾ ਵੀ ਬਈ ਤੂੰ ਐਂ ਕਰ, ਛੋਟੇ ਵਾਰ ਆ ਜਾ, ਉਧਰ ਨਿੰਮ ਥੱਲੇ ਪਈ ਹੁੰਦੀ ਹੈਗੀ, ਤੂੰ ਦੁਪਹਿਰੇ ਦੁਪਹਿਰੇ ਉਹਦੀ ਰੱਖੜੀ ਬਣਾ ਕੇ ਲੈ ਜਾ, ਉਹਨੂੰ ਕਿਹੜਾ ਪਤਾ ਲੱਗੂਗਾ।
ਅੱਛਾ, ਹੁਣ ਚੋਰੀਓਂ ਰੱਖੜੀ ਬਣਾਉਣ ਜਾਏਗਾ ਭੈਣ ਕੋਲੇ?
ਉਹ ਮੈਂ ਤਾਂ ਆਖਿਆ ਸੀ ਨਾ ਬੰਨ ਭੈਣੇ ਰੱਖੜੀ, ਉਹ ਕਹਿੰਦੀ ਸਾਲ ਭਰ ਤੋਂ ਤਿਉਹਾਰ ਆਉਂਦਾ, ਰੱਖੜੀ ਤਾਂ ਮੈਂ ਜ਼ਰੂਰ ਬੰਨੂਗੀ ਤੇਰੇ। ਹੁਣ ਮੇਰਾ ਕੀ ਕਸੂਰ ਹੈ ਇਸ ਗੱਲ 'ਚ?
ਕਿਵੇਂ ਮਰਜ਼ੀ ਕਰੋ ਭੈਣ ਭਰਾ, ਜਿਵੇਂ ਕਰਨਾ ਹੈ। ਜੇ ਡਰਦੇ ਹੋ ਨਾ ਤਾਂ ਹੀ ਤੁਹਾਨੂੰ ਉਹ ਡਰਾਈ ਜਾਂਦੀ ਹੈ ਬੁੜੀ, ਦਬਾਈ ਜਾਂਦੀ ਹੈ। ਇਹ ਜਿਵੇਂ ਕਹਿੰਦੇ ਹੁੰਦੇ, ਡਰਦਿਆਂ ਨੂੰ ਬੰਦਾ ਡਰਾਉਂਦਾ ਹੁੰਦਾ ਹੈ, ਤੇ ਜੇ ਬੰਦਾ ਸਿੱਧਾ ਹੋ ਜਾ ਆਪੀ ਸਿੱਧਾ ਹੋ ਜਾਂਦਾ ਹੈ।
ਉਹ ਧੀ ਵਾਲਾ ਤਾਂ ਹਮੇਸ਼ਾ ਨੀਵਾਂ ਹੀ ਹੁੰਦਾ ਹੈ।
ਦੇਖ ਕਿੰਨਾ ਚਿਰ ਮਰਜ਼ੀ ਨੀਵੇਂ ਹੋਈ ਜਾਓ ਬੁੜੀ ਮੂਹਰੇ, ਜਿੰਨਾ ਚਿਰ ਬੋਲਦੇ ਨਹੀਂ ਨਾ ਓਨਾ ਚਿਰ ਸਿੱਧੀ ਨਹੀਂ ਹੁੰਦੀ ਉਹ।
ਉਹ
ਮੈਂ ਤਾਂ ਉਹ ਬੁੜੀ ਨੂੰ ਆਥਣ ਨੂੰ ਸਿੱਧੀ ਕਰ ਦਿਆਂ। ਮੈਨੂੰ ਦੇ ਛੁੱਟੀ, ਮੈਂ ਜਾਨੀ ਆ ਲੈ।
ਤੂੰ ਲੜਾਈ ਕਰੇਂਗੀ ਉਹਦੇ ਨਾਲ? ਹੁਣ ਲੜਾਈ ਕਰ ਲਈ ਉਹਦੇ ਨਾਲ ਫਿਰ।
ਹਾਂ ਬੇ ਲੜਨ ਨੂੰ ਨਾ ਲੜਾਈ ਨਾ ਕਰੀਏ ਹੋਰ ਕੀ ਕਰੀਏ? ਜਦੋਂ ਉਹ ਕੁੜੀ ਨਾਲ ਲੜਾਈ ਕਰਦੇ, ਉਹ ਕਿਉਂ ਨਹੀਂ ਆਉਣ ਦਿੰਦੀ ਰੱਖੜੀ ਤੇ? ਸਾਰੀਆਂ ਕੁੜੀਆਂ ਆਉਂਦੀਆਂ, ਉਹ ਨਹੀਂ ਕਦੇ ਗਈ ਸੀ।
ਓਏ ਉਹਦਾ ਬੁੜੀ ਦਾ ਵੀ ਕੋਈ ਕਸੂਰ ਨਹੀਂ, ਉਹਨਾਂ ਦੇ ਕਮਾਂਡ 'ਚ ਏਸੀ ਦਿੱਤਾ ਕਿਸੇ ਨੇ, ਉੱਥੋਂ ਰੀਸ ਲੱਗ ਗਈ ਗੱਲ ਦੀ।
ਨਾ ਫਿਰ ਜੇ ਕਿਸੇ ਨੇ ਦੇਤਾ ਤਾਂ ਫਿਰ ਰੀਸ ਹੁੰਦੀ ਹੈ। ਮਰਜ਼ੀ ਕਰ ਆਪਦੀ, ਜਿਵੇਂ ਕਰਨਾ ਉਵੇਂ ਕਰ। ਮੈਂ ਤੈਨੂੰ ਦੱਸਾਂ, ਫਿਰ ਮੈਨੂੰ ਕਹਿ ਦੇਗਾ ਤੂੰ ਕਿਹਾ ਸੀ ਐ। ਮਾੜਾ ਜਿਹਾ ਕੋਈ ਗੱਲ ਹੋ ਗਈ ਮੇਰੀ ਭੈਣ ਦੀ ਸੱਸ ਨੂੰ ਤੂੰ ਬੋਲ ਪਈ ਪੁੱਠਾ।
ਰਾਜਵੀਰ ਤਾਂ ਨਾ, ਰਾਜਵੀਰ ਤਾਂ ਕਹਿੰਦੀ ਸੀ ਤੂੰ ਐਂ ਕਰੀ ਬਾਈ, ਮੇਰੀ ਭਰਜਾਈ ਨੂੰ ਪੁੱਛ ਕੇ ਆਈ, ਹਰਪ੍ਰੀਤ ਨੂੰ ਮਾੜਾ ਜਿਹਾ ਦੱਸ ਕੇ ਆਈ, ਦੇਖ ਦੱਸਣ ਦਾ ਕੀ ਫਾਇਦਾ ਹੋਇਆ ਤੈਨੂੰ।
ਫਿਰ ਮੈਂ ਕਿਹੜਾ ਰਾਜਵੀਰ ਨੂੰ ਕੁਛ ਕਹਿਨੀ ਆ? ਮੈਂ ਤਾਂ ਉਹਦੀ ਸੱਸ ਨੂੰ ਕਹਿਨੀ ਆ ਜਿਹੜਾ ਭਾਰਾ ਸੰਧਾਰਾ।
ਉਹ ਚੰਗਾ ਬੋਲੀ ਜਾ ਤੂੰ, ਮੈਂ ਤਾਂ ਭੈਣ ਤੋਂ ਰੱਖੜੀ ਬਣਾ ਕੇ ਲਿਆਉਣਾ।
ਬਣਾ ਲਿਆ, ਬਣਾ ਲਿਆ। ਡਰਦਾ ਬੁੜੀ ਤੋਂ ਡਰਦਾ ਡਰਦਾ, ਉਹੀ ਗੱਲ, ਉੱਥੇ ਹੀ ਉੱਡ ਗਿਆ ਕਿ ਉੱਥੋਂ ਹੀ ਰੱਖੜੀ ਬਣਾ ਲਿਆਉਣਾ। ਦੇਖ ਲਈ, ਕੋਈ ਨਹੀਂ, ਜਾ ਸਹੀ ਰੱਖੜੀ ਬਣਾਉਣ। ਉੱਥੇ ਕਿਹੜਾ ਬੁੜੀ ਪਰਦੇਸ ਵਗ ਗਈ? ਕੋਈ ਨਹੀਂ, ਵਗ ਜਾ, ਜਿਹੜਾ ਕੁਛ ਕਰਨਾ ਕਰੋ, ਆਵਦੀ ਮਰਜ਼ੀ ਕਰੋ। ਮੈਂ ਤਾਂ ਆਵਦੇ ਪੇਕੀ ਜਾਊਂਗੀ, ਆ ਜਾਣ ਦੇ ਇਹਨੂੰ, ਮੁੜ ਕੇ ਬਣਾ ਲਿਆਉਣ ਦੇ।
ਲੈ ਕਿਹੜੇ ਵੇਲਿਆਂ ਦੀ ਉਡੀਕੀ ਜਾਂਦੀ ਆ ਬਾਈ ਨੂੰ। ਉਹ ਤਾਂ ਫੋਨ ਕਰਤਾ ਸੀ, ਕਹਿੰਦਾ ਭੈਣੇ ਮੈਂ ਤੁਰਦਾਂਗਾ। ਕਿਹੜਾ ਵੇਲਾ ਹੋ ਗਿਆ? ਮੈਂ ਤਾਂ ਰੱਖੜੀ ਵੀ ਚੁੰਨੀ ਦੀ ਲੜ ਬੰਨੀ ਫਿਰਦੀ ਆ। ਜੇ ਬੇਬੇ ਆ ਗਈ, ਮੈਨੂੰ ਤਾਂ ਲੱਗਦਾ ਬਾਈ ਆ ਗਿਆ। ਬਾਈ ਆ ਗਿਆ ਤੂੰ?
ਭੈਣ ਹਾਂ ਭੈਣ, ਇੱਥੇ ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ।
ਭੈਣ
ਤੇ ਬਾਈ ਬੇਬੇ ਨੂੰ ਤਾਂ ਦੇਖ ਲਈਏ ਮਾੜਾ ਜਿਹਾ।
ਬੇਬੇ ਉੱਧਰ, ਮਾਸੀ ਉੱਧਰ ਕਿੱਧਰ ਪਈ ਹੈਗੀ?
ਉਹ ਸਾਹਮਣੇ ਨਿੰਮਾਂ ਥੱਲੇ ਪਈ ਐ।
ਭੈਣੇ ਤੂੰ ਐਂ ਕਰ, ਮੈਂ ਤਾਂ ਨਾ ਭੈਣੇ ਮੈਂ ਤਾਂ ਕੋਈ ਚੀਜ਼ ਵੀ ਨਹੀਂ ਲਿਆ ਹਨਾ, ਮੈਂ ਤਾਂ ਕੋਈ ਨਾ ਕੋਈ ਫਲ ਫਰੂਟ ਨਾ ਕੋਈ ਮਠਿਆਈ ਕੁਛ ਨਹੀਂ ਲਿਆਇਆ ਮੈਂ ਤਾਂ। ਭੈਣੇ ਤੂੰ ਛੇਤੀ ਕਰ, ਮੈਂ ਤਾਂ ਖੇਤ ਜਾਣਾ ਸੀਗਾ, ਮੇਰੇ ਤੂੰ ਰੱਖੜੀ ਬੰਨ ਭੈਣੇ।
ਚੱਲ ਕੋਈ ਨੀ ਬਾਈ, ਫੇਰ ਕੀ ਹੁੰਦਾ। ਲੈ ਮੈਂ ਤਾਂ ਰੱਖੜੀ ਵੀ ਲੁਕੋ ਕੇ ਬੰਨੀ ਬੈਠੀ ਹੈਗੀ।
ਭੈਣੇ ਆ ਤਾਂ ਤੂੰ ਬਾਹਲਾ ਵਧੀਆ ਕਰਿਆ ਭੈਣੇ, ਕੋਈ ਮਿੱਠਾ ਮੂੰਹ ਕਰਨ ਨੂੰ ਮੈਂ ਤਾਂ ਕੋਈ ਚੀਜ਼।
ਹੋਰ ਤੂੰ ਐਂ ਕਰ ਬਾਈ, ਆ ਫੜ ਤੂੰ, ਤੂੰ ਫੜ ਲੈ, ਕੋਈ ਨੀ ਮੈਂ ਬੰਨ੍ਹਦੀ ਆ ਰੱਖੜੀ, ਮੈਂ ਭੱਜ ਕੇ ਖੰਡ ਚੱਕ ਲਿਆਵਾਂ।
ਹਾਂ ਲਿਆ ਭੈਣੇ, ਚਲੋ ਉਹਦੇ ਨਾਲ ਮਿੱਠਾ ਮੂੰਹ ਕਰ ਲਾਂਗੇ। ਉਹ ਲੈ ਮੇਰੇ ਤਾਂ ਦਿਮਾਗ 'ਚ ਹੀ ਨਾ ਗੱਲ ਆਈ, ਉੱਥੋਂ ਪਿੰਡੋਂ ਹੀ ਲਿਆ ਆਉਂਦਾ ਮੈਂ, ਕਾਹਲ ਦੇ ਤਾਂ ਕਿਹੜੇ ਕੰਮ ਹੁੰਦੇ ਨੇਗੇ।
ਇਹ ਤਾਂ ਨੀਂਦ ਹੀ ਨਹੀਂ ਆਉਂਦੀ ਹੈਗੀ, ਪਤਾ ਨਹੀਂ ਕੀ ਹੋਇਆ ਹੈਗਾ, ਅੱਚ ਵੀ ਲੱਗੀ ਪਈ ਐ। ਪਤਾ ਨਹੀਂ ਕੀ ਪਾ ਕੇ ਗਈ ਐ ਚਾਹ ਚ, ਚਾਹ ਫੜਾ ਕੇ ਗਈ ਜਦੋਂ ਦੀ, ਉਹਦੇ ਤੇ ਅੱਚ ਵੀ ਲੱਗੀ ਪਈ ਐ, ਨੀਂਦ ਹੀ ਨਹੀਂ ਆਉਂਦੀ। ਹਾਏ ਹਾਏ, ਦੇਖਾਂ ਘਰੇ ਜਾਨੀ ਆ ਕੀ ਕਰਦੀ ਹੈਗੀ। ਇੱਥੇ ਵੀ ਉਸੇ ਗੱਲ ਲੱਗੀ ਜਾਂਦਾ। ਜੇ ਰੱਖੜੀ ਬੰਨਣ ਬਾਗ ਜੇ ਤਾਂ ਏਸੀ ਲਿਆਵੇ ਤਾਂ ਘਰੇ ਪੈ ਜਾ ਕਰਾਂ ਏਸੀ 'ਚ। ਹੋਰ ਮੰਗਾਉਂਗੀ ਤਾਂ ਸਹੀ, ਏਸੀ ਮੰਗਾ ਕੇ ਹੀ ਛੱਡੂੰਗੀ, ਫੇਰ ਹੀ ਜਾਣ ਦੇ। ਉਹਨੇ ਜਾਣ ਹੀ ਨਹੀਂ ਦਿੰਦੀ ਇਹਨੂੰ। ਕਹਿੰਦੀ ਤਾਂ ਹੈ ਇਹਦੀ ਭਰਜਾਈ ਵੀ ਦੇ ਦੂੰਗੀ, ਦੇਖੋ।
ਆਇਆ ਭੈਣੇ, ਫਿਰ ਮੈਂ ਜਾਣਾ ਹੈਗਾ ਛੇਤੀ।
ਲੈ ਆ ਫੜ ਬਾਈ, ਆਈਂ ਬੰਨ ਦਿੰਨੀ ਆ, ਕੋਈ ਨਹੀਂ।
ਇੱਧਰ ਬੰਨ ਦੇ ਭੈਣੇ।
ਚੱਲ ਇੱਧਰ ਬੰਨ ਦਿੰਨੀ ਆ।
ਬੰਨ ਰੱਖੜੀ, ਮੈਂ ਜਾਣਾ ਛੇਤੀ।
ਲਿਆ ਬਾਈ ਬੰਨਾ ਕੇ ਰਜਰਕ ਦੇਣੀ।
ਨਾ ਸਾਨੂੰ ਕਿਹਨੇ ਕਿਹਾ ਰੱਖੜੀਆਂ ਬੰਨਣ ਨੂੰ?
ਕਿਉਂ ਬੇਬੇ?
ਹਾਂ, ਕਿਹਨੇ ਕਿਹਾ? ਫੜਾ ਦੇ ਰੱਖੜੀ।
ਲੈ
ਇਹ ਆਏ ਸਾਨੂੰ ਆਖਿਆ ਸੀ ਵੀ ਐਂ ਦੇਖ ਸ਼ਹਿਰ ਪਣੀਆਂ ਕਰਦੇ ਲਿਆ ਉਹ ਕਰਦੇ
ਬਾਈ।
ਭੈਣੇ ਤੂੰ ਮੇਰੀ ਬੇਇੱਜ਼ਤੀ ਕਰਾ।
ਸ਼ਹਿਰੀਆਂ। ਨਾ ਅਸੀਂ ਦੇ ਮਤਲਬ ਭਰਾ ਇੱਥੇ ਆ ਗਏ ਰੱਖੜੀ ਬੰਨਣ।
ਲੈ ਬੇਬੇ, ਫੇਰ ਕਿਹੜਾ ਤੈਨੂੰ ਏਸੀ ਮਿਲ ਜੂਗਾ? ਐ ਨਹੀਂ ਏਸੀ ਮਿਲਦੇ ਹੁੰਦੇ, ਏਸੀਆਂ ਤੇ ਪੈਸੇ ਲੱਗਦੇ ਆ।
ਫੇਰ ਰੱਖੜੀ ਵੀ ਬਣਾ ਰਹੇ ਜੇ ਪੈਸੇ ਲੱਗਦੇ ਤਾਂ।
ਲੈ ਫੇਰ ਕੀ ਹੋ ਗਿਆ ਜੇ ਮੇਰਾ ਭਰਾ ਰੱਖੜੀ ਬੰਨਣ ਆ ਗਿਆ ਤਾਂ? ਬਾਈ ਤੂੰ ਵਗ ਜਾ, ਐਂ ਕਰ, ਹਰਪ੍ਰੀਤ ਡੀਕਦੀ ਹੋਣੀ ਆ ਤੈਨੂੰ, ਦੇਖ ਲੈ। ਲੈ ਨਾ ਬੇਬੇ, ਐਂ ਬੇਇੱਜ਼ਤੀ ਕਰਦੇ ਹੁੰਦੇ ਆਏ ਗਿਆਂ ਦੀ।
ਇੱਥੇ ਆ ਗਈ ਰੱਖੜੀਆਂ ਬਣਾਉਣ ਲੱਗ ਗਈ ਇੱਥੇ ਬੰਨਣ ਚੋਰੀਆਂ। ਮੈਂ ਤਾਂ ਚੋਰੀਆਂ ਰੱਖੜੀਆਂ ਬਣਾ ਲੇਂਗੀ, ਫਿਰ ਬੰਨ ਲਈ ਰੱਖੜੀ।
ਚੱਲ ਬਸ ਫਿਰ, ਨਾ ਮੈਂ ਰੱਖੜੀ ਬੰਨਾ ਨਾ ਮੈਂ ਏਸੀ ਲਿਆਵਾਂ, ਤੂੰ ਵੀ ਪੈ ਜੀ ਫਿਰ ਏਸੀ ਥੱਲੇ।
ਨਾ ਫਿਰ ਤੇਰਾ ਭਰਾ ਵੀ ਲੈ ਗਿਆ ਗੁੱਟ ਤੇ ਰੱਖੜੀ ਬਣਾ ਕੇ।
ਕੋਈ ਨਾ ਬੇਬੇ, ਰੱਖੜੀ ਤਾਂ ਮੈਂ ਬੰਨ ਹੀ ਦੇਵਾਂਗੀ, ਕੋਈ ਨੀ।
ਬਾਈ ਚਲਾਕ ਬਣਦੀ ਨੇ, ਤੇਰਾ ਭਰਾ ਚਲਾਕ ਬਣਦਾ ਸੀਗਾ, ਐ ਚੋਰੀਆਂ ਚੋਰੀਆਂ ਰੱਖੜੀਆਂ ਬੰਨਦੇ ਐ।
ਉਹ ਤਾਂ ਸਾਰਾ ਦਿਨ ਨਿੰਮ ਥੱਲੇ ਪਈ ਰਹਿੰਦੀ, ਹੁਣ ਪਤਾ ਨਹੀਂ ਕਿੱਧਰੋਂ ਆ ਗਈ ਉੱਠ ਕੇ ਬਿੰਦ ਚ ਦੀ।
ਹਾਂ, ਉੱਠ ਕੇ ਮੈਨੂੰ ਮਹਾਰਾਜ ਠਾ ਕੇ ਲਿਆ ਪਈ ਜੇ ਤੇ ਵੀ ਤੇਰੇ ਘਰੇ ਚਲਾਕੀਆਂ ਹੋਈ ਜਾਂਦੀਆਂ, ਤੇਰੇ ਘਰੇ ਚੋਰੀਆਂ ਹੋਈ ਜਾਂਦੀਆਂ।
ਹਾਂ ਮਹਾਰਾਜ ਐਂ ਕਹਿੰਦਾ ਤੈਨੂੰ ਵੀ ਚੀਜ਼ਾਂ ਮੰਗ ਲਿਆ ਕਰ। ਇਹ ਕਾਹਦੀ ਚੋਰੀ ਐ ਬੇਬੇ? ਰੱਖੜੀ ਬਣਾ ਕੇ ਮੁੜ ਜਾਂਦਾ ਵਿਚਾਰਾ।
ਹਾਂ, ਵਿਚਾਰਾ ਵਿਚਾਰਾ ਐ ਬਾਹਲਾ ਹੁਸ਼ਿਆਰ ਬਣਦਾ ਸੀ।
ਕੋਈ ਨਾ, ਕਿਸੇ ਦਿਨ ਇਸ ਗੱਲ ਦਾ ਬਦਲਾ ਤਾਂ ਤੇਥੋਂ ਲਊਂਗੀ ਮੈਂ। ਆ ਜਾਂਦੇ ਤੁਹਾਡੇ ਰਿਸ਼ਤੇਦਾਰਾਂ ਨੂੰ, ਮੇਰੇ ਭਰਾ ਦੀ ਬੇਇੱਜ਼ਤੀ ਕਰਤੀ ਵਿਚਾਰੇ ਦੀ ਆਏ ਦੀ।
ਕੋਈ ਨੀ, ਲੈ ਲਈ ਬਦਲਾ ਤੂੰ ਮੈਥੋਂ, ਮੈਂ ਦੇਊਂਗੀ ਤੈਨੂੰ ਬਦਲਾ।
ਉਹ ਤਾਂ ਪਹਿਲੀ ਨਰਮਾ ਵਿਚਾਰਾ।
ਆਈ ਫੇਰ ਹੀ ਪਤਾ ਲੱਗੂ ਬੇਇੱਜ਼ਤੀ ਹੋਈ ਜਦੋਂ।
ਕਿੱਡੀ ਚੰਦਰੀ ਬੁੜੀ ਆ, ਦੇਖ ਲੈ ਏਸੀ ਪਿੱਛੇ ਕੀ ਕੀ ਕੁਛ ਕਰਦੀ ਐ, ਕਿੱਡੇ ਕਿੱਡੇ ਫਰਕ ਪਾਉਂਦੀ ਐ। ਨੰਨੇ ਜਾਣੇ ਕਈ ਵਾਰੀ ਬੰਦੇ ਨੂੰ ਰਿਸ਼ਤੇਦਾਰ ਤੱਕ ਲੋੜ ਪੈਂਦੀ ਐ, ਅਗਲੇ ਖੜ ਜਾਣਗੇ ਆ ਕੇ ਤੇਰੇ। ਕੋਈ ਨੀ, ਦੇਖੂੰਗੀ ਮੈਂ ਤੁਹਾਡੇ ਰਿਸ਼ਤੇਦਾਰਾਂ ਨੂੰ ਕਿੰਨਾ ਕੁ ਆਉਂਦੇ ਨੇ। ਮੇਰੇ ਭਰਾ ਦੇ ਤਾਂ ਮੈਂ ਰੱਖੜੀ ਬੰਨ ਹੀ ਦੇਊਂਗੀ।
ਲੈ ਆ ਗਿਆ ਡੱਬਾ ਡੁੱਬਾ ਦਿੱਤਾ ਉਹ ਭੈਣ ਨੇ, ਮੂੰਹ ਮਿੱਠਾ ਕਰਦੇ ਰੱਖੜੀ ਬਣਾ ਕੇ। ਬਣਾ ਲਈ ਰੱਖੜੀ? ਆਹ ਡੱਬਾ ਨਹੀਂ ਦਿੱਤਾ ਰਾਜਵੀਰ ਨੇ।
ਉਹ ਕਿਹੜੀ ਰੱਖੜੀ?
ਹਾਂ,
ਭੈਣ ਨੇ ਤਾਂ ਮੇਰੀ ਬੇਇੱਜ਼ਤੀ ਕਰਾਤੀ।
ਬੇਇੱਜ਼ਤੀ ਕਰਾਤੀ? ਰੱਖੜੀ ਕਿੱਥੇ ਐ?
ਰੱਖੜੀ ਤਾਂ ਬੁੜੀ ਨੇ ਖੋਲੀ, ਨਾਲੇ ਖੰਡ ਧਰੀ ਸੀਗੀ ਉਹ ਢਲਾਤੀ। ਮੇਰੀ ਤਾਂ ਐਵੇਂ ਬੇਇੱਜ਼ਤੀ ਕਰਾਤੀ ਉਹਨੇ, ਐਵੇਂ ਸੱਦ ਲਿਆ ਭੈਣ ਨੇ।
ਹਾਂ, ਨਾ ਬਣਾ ਲਿਆ ਫਿਰ ਤਾਂ ਰੱਖੜੀ? ਮਸੀਂ ਭੱਜਿਆ ਗਿਆ ਸੀ ਉਹ ਕਿ ਜਾਨਾ ਮੈਂ ਭੈਣ ਕੋਲੇ ਰੱਖੜੀ ਬਣਾਉਣ, ਕਰਾਤੀ ਨਾ ਭੈਣ ਨੇ ਘਰੇ ਸੱਦ ਕੇ ਬੇਇੱਜ਼ਤੀ। ਹੈ ਕਾ ਲੋੜ ਕੀ ਸੀ ਤੈਨੂੰ ਜਾਣ ਦੀ?
ਉਹ
ਪਹਿਲਾਂ ਮੈਨੂੰ ਐਂ ਦੱਸ ਗਿਆ ਕਿਉਂ? ਕੁੜੀ ਆਉਂਦੀ ਨਾ ਆਉਂਦੀ ਰੱਖੜੀ ਬੰਨਣ, ਨਹੀਂ ਤਾਂ ਰੱਖੜੀ ਬਣਾਉਂਦੇ ਉਹ ਤਾਂ ਨਾ ਏਸੀ ਨਹੀਂ ਸੀ ਦਿੰਦੇ। ਆ ਬੇਇੱਜ਼ਤੀ ਕਰਵਾਉਣ ਗਿਆ ਸੀ ਉੱਥੇ ਤੂੰ।
ਜਦੋਂ ਭੈਣ ਨੇ ਕਹਿਤਾ ਵੀ ਬੁੜੀ ਤਾਂ ਉਧਰ ਸੁੱਤੀ ਪਈ ਹੋਊਗੀ ਉੱਥੇ ਨਿੰਮ ਥੱਲੇ, ਤੂੰ ਭਾਈ ਇੱਧਰ ਛੋਟੇ ਬਾਹਰ ਆ ਜੀ, ਮੈਂ ਤਾਂ ਤਾਂ ਵਗ ਗਿਆ ਉਹਦੇ ਕਹੇ ਤੋਂ।
ਹੈਂ, ਵਧੀਆ ਬਾਲੀ ਵਧੀਆ ਹੋਈ ਦੋਨਾਂ ਨਾਲ ਭੈਣ ਭਰਾਵਾਂ ਨਾਲ। ਚੱਲ ਵਗ ਚੱਲ ਅੰਦਰ। ਹੁਣ ਜਾਂਦਾ ਅੱਖਾਂ ਮਸਲਦਾ, ਹੁਣ ਕਿਵੇਂ ਅੱਖਾਂ ਪੂੰਝਦਾ। ਆਹੀ ਕਸਰ ਰਹਿੰਦੀ ਸੀ, ਭੈਣ ਤੋਂ ਬੇਇੱਜ਼ਤੀ ਕਰਵਾਉਣ ਗਿਆ ਸੀ, ਘਰੇ ਸੱਦ ਕੇ ਬੇਇੱਜ਼ਤੀ ਕੀਤੀ ਐ। ਆ ਜਾ ਬਾਈ ਤੇਰੇ ਰੱਖੜੀ ਬੰਨਾ ਉੱਥੇ ਫਿਰ ਸੱਸ ਸਮੀ ਵੀ ਨਹੀਂ। ਉਹ ਬੁੜੀ ਕੋਲੇ ਮੈਂ ਹੁੰਦੀ, ਮੈਂ ਬੁੜੀ ਨੂੰ ਕਰਦੀ ਸਿੱਧੀ। ਆ ਗਿਆ ਬੇਇੱਜ਼ਤੀ ਕਰਾ ਕੇ ਘਰੇ।